ਸੱਚੀ ਸਰਕਾਰ ਦੀ ਗੱਲ ਕਰਨ ਲੱਗਿਆ, ਝੂਠੀਆਂ ਸਰਕਾਰਾਂ ਨੂੰ ਪਤਾ ਨਹੀਂ ਕੀ ਚਾਹੀਦਾ ਅਜੇ। ਲੋਕਾਂ ਨੇ ਇਹਨਾਂ ਨੂੰ 92 95 ਤਾਂ ਦੇ ਦਿੱਤੇ, ਅਜੇ ਵੀ ਜੇ ਇਹਨਾਂ 'ਚ ਹਿੰਮਤ ਨਹੀਂ ਹੈਗੀ, ਫੇਰ ਤਾਂ ਮਤਲਬ ਕਹਿ ਲਓ ਇਹਨਾਂ ਦੀ ਨੀਤ 'ਚ ਹੀ ਖੋਟ ਹੈ। ਇਹਨਾਂ ਨੂੰ ਕਿਹੜੀ ਚੀਜ਼ ਦੀ ਕਮੀ ਸੀ? ਕੋਈ ਲੋਕਾਂ ਨੇ ਕਮੀ ਰਹਿਣ ਦਿੱਤੀ ਸੀ?
ਰਾਜਨੀਤੀ ਵੈਸੇ ਤੇ ਚਲੋ ਚੱਲ ਜੇਗੀ ਮੁੱਖ ਮੰਤਰੀ ਸਾਹਿਬ ਦੀ, ਪਰ ਗੁਰੂ ਦੇ ਨਾਲ ਜੇ ਆਪਾਂ ਰਾਜਨੀਤੀ ਇਹ ਕਰਾਂਗੇ ਵੀ ਮਤਲਬ 6 ਮਹੀਨੇ ਰਹਿ ਜਾਣਗੇ ਜਦੋਂ ਸਰਕਾਰ 'ਚ, ਤੇ ਗੁਰੂ ਦਾ ਕੀ ਪਤਾ, ਅਗਲੇ ਸਾਹ ਦਾ ਕਿਸੇ ਦਾ ਮਤਲਬ ਭਰੋਸਾ ਨਹੀਂ ਹੈ ਗੁਰੂ ਤੋਂ ਬਿਨਾਂ। ਤੇ ਇਹ ਕਿਹੜੇ 6 ਮਹੀਨੇ ਜਾਂ ਉਡੀਕਦੇ ਨੇ ਅਜੇ, ਜਾਂ ਜੇ ਕੋਈ ਕਸਰ ਰਹਿ ਗਈ ਹੈ ਕਿ 15 ਮਹੀਨਿਆਂ ਤੋਂ ਇੱਕ ਸਿੰਘ ਜਿਹੜਾ ਵਾ ਟਾਵਰ ਤੇ ਚੜ੍ਹਿਆ ਬੈਠਾ, ਜੇ ਉਹ ਸਭ ਤੋਂ ਉੱਚੇ ਟਾਵਰ ਤੇ ਇਹਨਾਂ ਨੂੰ ਨਹੀਂ ਲੱਭ ਰਿਹਾ ਤੇ ਕੀ ਗੱਲ ਥੱਲੇ ਬੈਠਾ ਜਿਹੜਾ ਕਿੱਦਾਂ ਫਿਰ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਨੇ ਕਿ 3 ਜਾਂ 4 ਕਰੋੜ ਮੈਂ ਲੋਕਾਂ ਦਾ ਕਸਟੋਡੀਅਨ ਆ।
ਗੁਰੂ ਸਾਹਿਬ ਤੇ ਬੇਅਦਬੀ ਤੇ ਕਾਨੂੰਨ ਕਦੋਂ ਬਣੂਗਾ? ਤੇ ਉਹਨਾਂ ਅੱਗੇ ਜਵਾਬ ਦਿੱਤਾ ਕਿ ਅਸੀਂ ਕਰ ਰਹੇ ਹਾਂ ਤੇ ਮੀਟਿੰਗਾਂ ਹੋਈਆਂ ਵਾ, ਬੁੱਧੀਜੀਵੀ ਦੀਆਂ ਮੀਟਿੰਗਾਂ ਹੋ ਸਕਦੀਆਂ ਵਾ, ਕਾਨੂੰਨ ਏਡੀ ਛੇਤੀ ਨਹੀਂ ਬਣਦੇ ਹੁੰਦੇ। ਇਹ ਵੀ ਹੋਇਆ ਕਿ ਕਾਨੂੰਨ ਬਣੂਗਾ ਪਰ ਕਾਨੂੰਨ 'ਚ ਕਮੀ ਕੋਈ ਨਹੀਂ ਰਹੂਗੀ।
ਚੰਗੀ ਗੱਲ ਆ ਕਮੀ ਨਾ ਰਹੇ, ਅਸੀਂ ਕਦੋਂ ਕਹਿੰਦੇ ਕਮੀ ਰੱਖੋ, ਪਰ ਮੀਟਿੰਗਾਂ ਕਰਨ ਵਾਸਤੇ ਤੁਹਾਡੇ ਕੋਲ 4 ਸਾਲ ਸੀਗੇ, ਆ 6 ਮਹੀਨਿਆਂ 'ਚ ਹੀ ਮੈਂ ਤਾਂ ਫਿਰ ਕਹਿਣਾ, ਤੁਸੀਂ ਤੁਹਾਡੇ ਨਾਲ ਤਾਂ ਨਿੱਜਰ ਸਾਹਿਬ ਨੇ ਗੱਲਬਾਤ ਕਰ ਲਈ, ਹੁਣ ਬਾਕੀਆਂ ਨੂੰ ਤਾਂ ਟਾਈਮ ਹੀ ਨਹੀਂ ਦੇਣ ਡੇ। ਨਿੱਜਰ ਸਾਹਿਬ ਇਹ ਦੱਸਣ ਤਾਂ ਸਹੀ।
ਮੇਰੇ ਖਿਆਲ 'ਚ ਇਸ ਵੇਲੇ ਮਾਤਾ ਜੀ ਵੀ ਭਾਈ ਗੁਰਜੀਤ ਸਿੰਘ ਦੇ ਇੱਥੇ ਨਾਲ ਆਏ ਨੇ। ਉਹਨਾਂ ਦਾ ਸਿਸਟਮ ਇਹ ਹੈ ਕਿ ਉਹ ਵਿਚਾਰੇ ਚੱਲ ਨਹੀਂ ਸਕਦੇ, ਗੱਡੀ 'ਚ ਬੈਠੇ ਹੋਏ ਨੇ 15 ਦਿਨਾਂ ਤੋਂ, ਉਹ ਵੀ ਨਾਲ ਚੱਲੇ ਹੋਣਗੇ, 15 ਦਿਨਾਂ ਤੋਂ ਉਹ ਚੱਲੇ ਨੇ। ਉੱਦਾਂ ਦੇ ਹੀ ਮਾਤਾ ਜੀ ਨੇ ਜਿੱਦਾਂ ਦੇ ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ ਨੇ। ਤੇ ਕੀ ਗੱਲ ਉਹ ਮਾਂ ਦੇ ਪੁੱਤ ਦਾ ਇਹਨਾਂ ਨੂੰ ਕੋਈ ਨਹੀਂ ਹੈ ਖਿਆਲ ਕਿ ਮਤਲਬ ਉਹਦੇ ਲਈ ਆਪਾਂ ਜਿਹੜਾ ਕੱਲ੍ਹ ਕੰਮ ਕਰਨਾ ਉਹ ਅੱਜ ਕਰ ਦੋ।
ਕਿ ਇੱਕ ਦਿਨ ਦੇ ਵਿੱਚ ਕਿੰਨੇ ਘੰਟੇ ਤੁਸੀਂ ਕੰਮ ਕੀਤਾ ਇਸ ਵਾਸਤੇ, ਗੁਰੂ ਸਾਹਿਬ ਦੇ ਵਾਸਤੇ ਕਿੰਨੇ ਘੰਟੇ ਕੱਢੇ? ਇਹ ਮੈਂ ਅੱਜ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਡਾਕਟਰ ਨਿੱਜਰ ਸਾਹਿਬ ਨੂੰ ਇਹ ਸਵਾਲ ਕਰਦਾ, ਇਸ ਮੋਰਚੇ ਦਾ ਸੇਵਾਦਾਰ ਝਾੜੂ ਬਰਦਾਰ ਹੋਣ ਦੇ ਨਾਤੇ, ਅਸੀਂ ਤੁਹਾਨੂੰ 24 ਤਰੀਕ ਨੂੰ ਮਿਲੇ ਸੀ। ਬਾਅਦ ਚ ਤੁਸੀਂ ਇਹ ਨਾ ਆਖੋ ਵੀ ਸਾਨੂੰ ਪਤਾ ਨਹੀਂ ਲੱਗਿਆ, ਉਹ ਤੁਹਾਨੂੰ ਤਾਂ ਕਹਿੰਦੇ ਸੀ ਨਾ ਵੀ ਗੁਰਜੀਤ ਸਿੰਘ ਦਾ ਕੋਈ ਸੰਬੰਧ ਹੀ ਕੋਈ ਨਹੀਂ। 24 ਤਰੀਕ ਨੂੰ ਅਸੀਂ ਇਹਨਾਂ ਨੂੰ ਮਿਲੇ ਆ ਪਹਿਲੀ ਮੀਟਿੰਗ ਹੋਈ ਆ, ਜਿੱਦਣ ਸਿਲੈਕਟ ਕਮੇਟੀ ਦੀ ਫਸਟ ਮੀਟਿੰਗ ਸੀ, ਅਸੀਂ ਮਾਤਾ ਜੀ ਨਾਲ ਲੈ ਕੇ ਅਸੀਂ ਗਏ ਸੀ।
ਸਾਹਿਬ ਨੂੰ।
ਸੈਸ਼ਨ ਕਰਨਾ ਤੇ ਸੈਸ਼ਨ ਦਾ ਮਤਲਬ ਸੈਸ਼ਨ ਆ, ਤੁਸੀਂ ਗੁਰੂ ਲਈ ਕਾਨੂੰਨ ਨਹੀਂ ਬਣਾ ਸਕਦੇ ਤੇ ਫਿਰ ਪਖੰਡ ਕਿਉਂ ਕਰਦੇ ਹੋ ਇਦਾਂ ਦੇ? ਕਿਉਂ ਲੋਕਾਂ ਦੇ ਉੱਤੇ ਜਿਹੜਾ ਵਾ ਕਰੋੜਾਂ ਦਾ ਤੁਸੀਂ ਕਰਜ਼ਾ ਚਾੜ੍ਹੀ ਜਾ ਰਹੇ ਹੋ ਬਿਨਾਂ ਵਜ੍ਹਾ?
ਕਿ ਤੁਹਾਨੂੰ ਮਤਲਬ ਅਜੇ ਸ਼ਾਹੀ ਮੁੱਕ ਗਈ ਆ ਜਾਂ ਤੁਹਾਡੇ 'ਚ ਕੋਈ ਲਿਆਕਤ ਹੀ ਨਹੀਂ? ਉਹ ਤੁਹਾਡੇ ਨਾਲ ਤਾਂ ਹਿਮਾਚਲ ਨਿੱਕਾ ਜਿਹਾ ਸੂਬਾ, ਉਹਨਾਂ ਨੇ ਆਪਣੇ ਸੂਬੇ ਦੇ ਵਾਸਤੇ ਮੌਤ ਦੀ ਸਜ਼ਾ ਦਾ ਕਾਨੂੰਨ ਬਣਾਤਾ ਸੀਗਾ 26 ਮਾਰਚ ਨੂੰ। ਮਤਲਬ ਇਹ ਇੰਨੇ ਗਏ ਗੁਜ਼ਰੇ ਨੇ ਸਾਰੇ, ਇਹਨਾਂ ਦੇ ਕੋਲ ਮਤਲਬ ਇਹ ਕੋਈ ਹਿੰਮਤ ਹੀ ਹੈ ਨਹੀਂ। ਇਹ 15 ਤਰੀਕ ਨੂੰ ਚਾਹੁੰਦੇ ਤੇ ਉਦੋਂ ਹੀ ਲਾਗੂ ਕਰ ਸਕਦੇ ਸੀ। ਇਹਨਾਂ ਕੋਲੋਂ ਸਾਰਾ ਕੰਪਲੀਟ ਮੈਜੋਰਿਟੀ ਇਹਨਾਂ ਕੋਲ, ਇਹਨਾਂ ਨੂੰ ਕੋਈ ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ ਸੀ। ਹਾਊਸ ਦੋ ਵਾਰੀ ਜਿਸ ਗੱਲ ਦੇ ਉੱਤੇ ਪਹਿਲਾਂ ਮੋਹਰ ਲਾ ਚੁੱਕਾ ਹੈ। 2016 ਚ ਸਰਬਸੰਮਤੀ ਨਾਲ ਮਤਾ ਗਿਆ, ਚਾਹੇ ਉਹ ਆਈਪੀਸੀ ਦੇ ਬਦਲਣ ਦਾ ਸੀ, ਪਰ ਸਰਬਸੰਮਤੀ ਤਾਂ ਸੀ ਉਦੋਂ। 2018 ਚ ਵੀ ਸਰਬਸੰਮਤੀ ਸੀਗੀ। ਤੇ ਹੁਣ ਐਡਾ ਲੰਮਾ ਮਤਲਬ ਗਿੱਲਾ ਪੀਹਣ ਪਾਉਣ ਦਾ ਮਤਲਬ ਇਹਨਾਂ ਦੀ ਸੋਚ 'ਚ ਇਹ ਹੈ ਵੀ ਅਸੀਂ ਮਤਲਬ ਰਾਜਨੀਤਿਕ ਲਾਭ ਲੈ ਲਈਏ। ਅੱਜ 466 ਦਿਨ ਹੋ ਗਏ ਨੇ, 466 ਦਿਨ
400 ਫੁੱਟ ਉੱਪਰ ਤੇ ਬੈਠਾ ਹੋਇਆ।
400 ਫੁੱਟ ਦੀ ਉਚਾਈ ਤੇ ਬੈਠਾ। ਅੱਜ 0 ਡਿਗਰੀ ਟੈਂਪਰੇਚਰ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ।
ਉੱਪਰ ਤੇ ਮੇਰੇ ਹਿਸਾਬ ਨਾਲ -5 ਤੋਂ 8 ਹੋ ਸਕਦਾ।
ਮਾਈਨਸ ਚਲਾ ਗਿਆ ਹੋਣਾ, ਉਹ ਅਜੇ ਵੀ ਡਟਿਆ ਬੈਠਾ। ਮੈਂ ਇੱਕ ਬੇਨਤੀ ਕਰਦਾ।
ਮੋਰਚੇ ਦੇ ਆਗੂ ਸਾਹਿਬਾਨ ਸਾਡੇ ਨਾਲ ਆ ਵੀਰ ਗੁਰਪ੍ਰੀਤ ਸਿੰਘ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ ਹੈ। 1 ਤਰੀਕ ਦੇ ਚੱਲੇ ਸੀਗੇ ਸਮਾਣੇ ਟਾਵਰ ਮੋਰਚੇ ਤੋਂ, ਅੱਜ 15 ਤਰੀਕ ਗੁਰੂ ਰਾਮਦਾਸ ਜੀ ਦੇ ਦਰ ਤੇ ਆ ਕੇ ਨਤਮਸਤਕ ਹੋਏ ਹਾਂ। ਮੇਰੇ ਸਾਹਿਬ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਉਸ ਪਾਵਨ ਤਖਤ ਤੇ ਆ ਕੇ ਸਜਦਾ ਕੀਤਾ। ਮਹਾਰਾਜ ਜੀ ਸੁੱਖ ਆਸਣਾਂ ਤੇ ਸਜੇ ਨੇ। ਇਹ ਵਹੀਰ ਸੰਪੂਰਨਤਾ ਤੇ ਪਹੁੰਚੀ ਹੈ। ਅੱਜ ਸਰਕਾਰ ਵੀ ਇੱਥੇ ਆਈ ਸੀ, ਝੂਠ ਮੁੱਖ ਮੰਤਰੀ ਆਏ ਸੀ।
ਜਿੱਥੇ ਖੜੇ ਆ ਕਾਫੀ ਸਮਾਂ ਬਿਤਾਇਆ ਉਹਨਾਂ ਨੇ ਸਕੱਤਰੇ ਦੇ ਵਿੱਚ, ਇਸੇ ਸਕੱਤਰੇ ਦੇ ਵਿੱਚ ਕਾਫੀ ਸਮਾਂ ਬਿਤਾਇਆ ਤੇ ਸਿੰਘ ਸਾਹਿਬ ਨਾਲ ਬਹੁਤ ਗੱਲਾਂ ਬਾਤਾਂ ਹੋਈਆਂ ਉਹਨਾਂ ਦੀਆਂ।
ਆਹੋ ਗੱਲ ਇਹ ਆ ਵੀ ਸੱਚੀ ਸਰਕਾਰ ਦੀ ਗੱਲ ਕਰਨ ਲੱਗਿਆ ਝੂਠੀਆਂ ਸਰਕਾਰਾਂ ਨੂੰ ਪਤਾ ਨਹੀਂ ਕੀ ਚਾਹੀਦਾ। ਅਜੇ ਲੋਕਾਂ ਨੇ ਇਹਨਾਂ ਨੂੰ 92 95 ਤਾਂ ਦੇ ਦਿੱਤੇ, ਅਜੇ ਵੀ ਜੇ ਇਹਨਾਂ 'ਚ ਹਿੰਮਤ ਨਹੀਂ ਹੈਗੀ ਤੇ ਫੇਰ ਤਾਂ ਮਤਲਬ ਕਹਿ ਲਓ ਇਹਨਾਂ ਦੀ ਨੀਅਤ 'ਚ ਹੀ ਖੋਟ ਹੈ। ਇਹਨਾਂ ਨੂੰ ਕਿਹੜੀ ਚੀਜ਼ ਦੀ ਕਮੀ ਸੀ? ਕੋਈ ਲੋਕਾਂ ਨੇ ਕਮੀ ਰਹਿਣ ਦਿੱਤੀ ਸੀ? ਜੇ ਇਹਨਾਂ ਦੀ ਨੀਅਤ ਹੁੰਦੀ ਨਾ ਤੇ ਇਹ 2022 ਦੀ ਵਿਸਾਖੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਐਲਾਨ ਕਰਦੇ। ਜੇ ਇਹਨਾਂ ਦੀ ਨੀਅਤ ਹੁੰਦੀ ਤੇ
ਅੱਜ ਵੀ ਸੀਐਮ ਸਾਹਿਬ ਨੂੰ ਸਵਾਲ ਕੀਤਾ ਸੀ ਅਸੀਂ, ਪੁੱਛਿਆ ਸੀ ਉਹਨਾਂ ਨੂੰ ਕਿ ਇੱਥੋਂ ਜਦੋਂ ਨਿਕਲੇ ਬਾਅਦ ਚ ਉੱਧਰਲੇ ਪਾਸੇ ਪ੍ਰੈਸ ਕਾਨਫਰੰਸ ਹੋਈ ਇਨਫੋਰਮੇਸ਼ਨ ਆਫਿਸ ਤੇ ਲਾਗੇ, ਤੇ ਇਹ ਸਵਾਲ ਸੀ ਸਾਡਾ ਕਿ ਗੁਰੂ ਸਾਹਿਬ ਤੇ ਬੇਅਦਬੀ ਤੇ ਕਾਨੂੰਨ ਕਦੋਂ ਬਣੂਗਾ? ਤੇ ਉਹਨਾਂ ਅੱਗੇ ਜਵਾਬ ਦਿੱਤਾ ਕਿ ਅਸੀਂ ਕਰ ਰਹੇ ਹਾਂ ਤੇ ਮੀਟਿੰਗਾਂ ਹੋਈਆਂ ਵਾ, ਬੁੱਧੀਜੀਵੀ ਦੀਆਂ ਮੀਟਿੰਗਾਂ ਹੋ ਸਕਦੀਆਂ ਵਾ, ਕਾਨੂੰਨ ਏਡੀ ਛੇਤੀ ਨਹੀਂ ਬਣਦੇ ਹੁੰਦੇ। ਇਹ ਵੀ ਹੋਇਆ ਕਿ ਕਾਨੂੰਨ ਬਣੂਗਾ ਪਰ ਕਾਨੂੰਨ 'ਚ ਕਮੀ ਕੋਈ ਨਹੀਂ ਰਹੂਗੀ।
ਚੰਗੀ ਗੱਲ ਆ, ਕਮੀ ਨਾ ਰਹੇ, ਅਸੀਂ ਕਦੋਂ ਕਹਿੰਦੇ ਕਮੀ ਰੱਖੋ, ਪਰ ਮੀਟਿੰਗਾਂ ਕਰਨ ਵਾਸਤੇ ਤੁਹਾਡੇ ਕੋਲ 4 ਸਾਲ ਸੀਗੇ। ਆ 6 ਮਹੀਨਿਆਂ 'ਚ ਹੀ ਮੈਂ ਤਾਂ ਫਿਰ ਕਹਿਣਾ, ਤੁਸੀਂ ਤੁਹਾਡੇ ਨਾਲ ਤਾਂ ਨਿੱਜਰ ਸਾਹਿਬ ਨੇ ਗੱਲਬਾਤ ਕਰ ਲਈ, ਹੁਣ ਬਾਕੀਆਂ ਨੂੰ ਤਾਂ ਟਾਈਮ ਹੀ ਨਹੀਂ ਦੇਣ ਡੇ। ਨਿੱਜਰ ਸਾਹਿਬ ਇਹ ਦੱਸਣ ਤਾਂ ਸਹੀ, ਚਲੋ ਤੁਸੀਂ ਮੀਟਿੰਗਾਂ 'ਚ ਕੀ ਹੋਇਆ, ਤੁਹਾਡੀ ਕੋਈ ਮਤਲਬ ਕਾਨੂੰਨ ਜਾਂ ਤੁਹਾਡਾ ਉਹ ਕਹਿੰਦਾ ਵੀ ਤੁਸੀਂ ਬਾਹਰ ਨਹੀਂ ਦੱਸ ਸਕਦੇ, ਪਰ ਤੁਸੀਂ ਇੰਨਾ ਤਾਂ ਦੱਸ ਸਕਦੇ ਕਿ ਮੀਟਿੰਗਾਂ ਕੀਤੀਆਂ ਕਿੰਨੀਆਂ 6 ਮਹੀਨਿਆਂ 'ਚ, ਇਹ ਤਾਂ ਦੱਸ ਸਕਦੇ ਹੋ, ਇਹ ਰਿਕਾਰਡ ਤਾਂ ਦੇ ਸਕਦੇ ਹੋ ਕਿ ਕਿਹੜੇ ਬੁੱਧੀਜੀਵੀਆਂ ਨਾਲ ਕਿਹੜੇ ਕਿਹੜੇ ਡੈਲੀਗੇਸ਼ਨ ਆਏ ਨੇ, ਉਹਨਾਂ ਨੇ ਕੀ ਤੁਹਾਨੂੰ ਕਿਹਾ। ਉਹ ਚਲੋ ਤੁਹਾਡਾ ਆਪਣਾ ਕੌਨਫੀਡੈਂਸ਼ੀਅਲ ਆ, ਜਾਂ ਤੁਸੀਂ ਆਪਣਾ ਇੰਟਰਨਲੀ ਹਾਊਸ ਦੇ ਵਿੱਚ ਡਿਸਕਸ ਕਰਨਾ ਜਾਂ ਆਪਣਾ ਸਪੀਕਰ ਸਾਹਿਬ ਨਾਲ ਕਰਨਾ ਤੁਸੀਂ, ਪਰ ਤੁਸੀਂ ਇਹ ਤਾਂ ਦੱਸੋ ਇਹ 6 ਮਹੀਨਿਆਂ 'ਚ ਕੀਤਾ ਕੀ ਜੇ? 6 ਮਹੀਨਿਆਂ ਦੇ ਵਿੱਚ ਕਿੰਨੇ ਦਿਨ ਹੁੰਦੇ ਨੇ? 6 ਮਹੀਨਿਆਂ 'ਚ ਕਿੰਨੇ ਘੰਟੇ ਹੁੰਦੇ ਨੇ? ਕੀ ਇੱਕ ਦਿਨ ਦੇ ਵਿੱਚ ਕਿੰਨੇ ਘੰਟੇ ਤੁਸੀਂ ਕੰਮ ਕੀਤਾ ਇਸ ਵਾਸਤੇ, ਗੁਰੂ ਸਾਹਿਬ ਦੇ ਵਾਸਤੇ ਕਿੰਨੇ ਘੰਟੇ ਕੱਢੇ? ਇਹ ਮੈਂ ਅੱਜ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਡਾਕਟਰ ਨਿੱਜਰ ਸਾਹਿਬ ਨੂੰ ਇਹ ਸਵਾਲ ਕਰਦਾ, ਇਸ ਮੋਰਚੇ ਦਾ ਸੇਵਾਦਾਰ ਝਾੜੂ ਬਰਦਾਰ ਹੋਣ ਦੇ ਨਾਤੇ, ਅਸੀਂ ਤੁਹਾਨੂੰ 24 ਤਰੀਕ ਨੂੰ ਮਿਲੇ ਸੀ, ਬਾਅਦ ਚ ਤੁਸੀਂ ਇਹ ਨਾ ਆਖੋ ਵੀ ਸਾਨੂੰ ਪਤਾ ਨਹੀਂ ਲੱਗਿਆ। ਉਹ ਤੁਹਾਨੂੰ ਤਾਂ ਕਹਿੰਦੇ ਸੀ ਨਾ ਵੀ ਗੁਰਜੀਤ ਸਿੰਘ ਦਾ ਕੋਈ ਸੰਬੰਧ ਹੀ ਕੋਈ ਨਹੀਂ। 24 ਤਰੀਕ ਨੂੰ ਅਸੀਂ ਇਹਨਾਂ ਨੂੰ ਮਿਲੇ ਆ, ਜਿੱਦਣ ਇਹਨਾਂ ਨੇ ਪਹਿਲੀ ਮੀਟਿੰਗ ਹੋਈ ਆ, ਜਿੱਦਣ ਸਿਲੈਕਟ ਕਮੇਟੀ ਦੀ ਫਸਟ ਮੀਟਿੰਗ ਸੀ, ਅਸੀਂ ਮਾਤਾ ਜੀ ਨਾਲ ਲੈ ਕੇ ਅਸੀਂ ਗਏ ਸੀ।
ਨਿੱਝਰ ਸਾਹਿਬ ਨੂੰ ਤੁਸੀਂ ਫੋਟੋ ਵੀ ਸ਼ਾਇਦ ਵਾਇਰਲ ਕੀਤੀ ਸੀ ਮੇਰੀ ਵੀਡੀਓ ਤੋਂ ਬਾਅਦ ਦੇ ਵਿੱਚ ਤੁਸੀਂ ਵਾਇਰਲ।
ਉਹ ਤੋਂ ਬਾਅਦ ਉਹ ਦਿਖਾਈਆਂ ਵੀ ਸੀ ਫੋਟੋਆਂ। ਅਸੀਂ ਤਾਂ ਪਹਿਲੇ ਦਿਨ ਹੀ ਚਲੇ ਗਏ ਸੀ। ਆ ਵੀ ਨਾਲ ਸੀਗੇ, ਰਮੀ ਸਹਿਗਲ ਨਾਲ ਸੀ, ਹੋਰ ਆਪਣੇ ਵੀਰ ਜਿਹੜੇ ਸਾਰੇ, ਅਸੀਂ ਪੰਜ ਸਿੰਘ ਗਏ ਸੀ ਮਾਤਾ ਜੀ ਪਾ ਕੇ। ਗੱਲ ਖੁੱਲ੍ਹ ਕੇ ਗੱਲ ਹੋਈ ਆ। ਤੇ ਸਾਨੂੰ ਪਤਾ ਕੀ ਕਹਿੰਦੇ ਸੀ? ਪਤਾ ਨਹੀਂ ਇਹਨਾਂ ਨੂੰ ਹੁਣ, ਮੈਂ ਤਾਂ ਕਹਿੰਦਾ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਸਾਨੂੰ ਹੁਣ ਮਤਲਬ ਮੈਨੂੰ ਭਾਈ ਗੁਰਜੀਤ ਸਿੰਘ ਨੇ ਕਿਹਾ ਵੀ ਪਹਿਲਾਂ ਤਾਂ ਡਾਕਟਰ ਨਿੱਜਰ ਦਾ ਘਰ ਦਾ ਧਰਨਾ ਘਟਾਓ ਕਰ ਲਓ। ਇਹ ਵੀ ਮੈਂ ਤੁਹਾਡੇ ਤੇ ਹੁਣੇ ਮੈਨੂੰ ਅਕਾਲ ਤਖਤ ਸਾਹਿਬ ਦੇ ਬਾਹਰ ਖੜ੍ਹਿਆਂ ਫੋਨ ਆਇਆ, ਉਹ ਕਹਿੰਦੇ ਵੀ ਇੱਦਾਂ ਨਹੀਂ ਇਹਨਾਂ ਨੇ ਸੂਤ ਆਉਣਾ। ਨਿੱਜਰ ਸਾਹਿਬ ਪਤਾ ਉੱਦਣ ਸਾਨੂੰ ਕੀ ਕਹਿੰਦੇ ਸੀ? ਆ ਭਾਈ ਸਾਹਿਬ ਨਾਲ ਸੀਗੇ, ਕਹਿੰਦੇ ਮੈਨੂੰ ਤਾਂ ਮੇਰੇ ਘਰਦਿਆਂ ਨੇ ਨਹੀਂ ਜੀਣ ਦੇਣਾ, ਮੈਨੂੰ ਮੇਰੇ ਗੁਆਂਢੀਆਂ ਨੇ ਨਹੀਂ ਜੀਣ ਦੇਣਾ, ਮੈਨੂੰ ਤਾਂ ਮੇਰੇ ਆਲੇ ਦੁਆਲੇ ਸ਼ਹਿਰ ਵਾਲਿਆਂ ਨੇ ਨਹੀਂ ਜੀਣ ਦੇਣਾ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਜੇ ਮੈਂ ਢਿੱਲਾ ਵਰਤਾਂਗਾ, ਕਿਉਂ ਨਹੀਂ ਤੂੰ ਬਣਾਇਆ। ਤੇ ਜਿਹੜੀ ਸਟੇਟਮੈਂਟ ਮੁੱਖ ਮੰਤਰੀ ਸਾਹਿਬ ਦੀ ਦਿੱਤੀ ਹੈ ਨਾ, ਜਿਹੜੀ ਉਹਨਾਂ ਵੀ ਕੋਨੂੰ ਸਿਲੈਕਟ ਕਮੇਟੀ ਕੋ ਜਾਂਦਾ, ਫਿਰ ਉਸ ਕੋ ਆਉਂਦਾ, ਫਿਰ ਸਿਲੈਕਟ ਕਮੇਟੀ ਕੋ ਜਾਂਦਾ, ਇਹ ਨਾ ਕਰਨ ਦੀਆਂ ਕਵਾਇਦਾਂ ਨੇ ਇਹਨਾਂ ਦੀਆਂ। ਇੱਥੋਂ ਇਹ ਝਲਕਦਾ ਇਹ ਕਾਨੂੰਨ ਨਹੀਂ ਬਣਾਉਣਾ ਚਾਹੁੰਦੇ।
6 ਮਹੀਨੇ ਦਾ ਸਮਾਂ ਸੀ, ਮੈਂ ਵੀ ਪੁੱਛਿਆ ਸੀ ਕਿ 6 ਮਹੀਨੇ ਹੋ ਗਏ ਆ, ਅੱਜ ਅਖੀਰਲਾ ਦਿਨ ਆ। ਅੱਜ ਤੇ ਵੈਸੇ ਆਏ ਵੀ ਬੜੇ ਪਵਿੱਤਰ ਸਥਾਨ ਤੇ ਸੀ ਨਾ, ਤੇ ਇੱਥੋਂ ਤੋਂ ਸੁਨੇਹਾ ਦੇਣਾ ਚਾਹੀਦਾ ਸੀ ਕਿ ਬਸ ਇੱਕ ਜਾਂ 2 ਦਿਨ, ਚਲੋ ਹਫ਼ਤੇ ਦੀ ਉਡੀਕ ਕਰ ਲਓ, ਅਸੀਂ ਕਾਨੂੰਨ ਪਾਸ ਕਰ।
ਮਹੀਨੇ ਲੰਘ ਗਏ, 6 ਮਹੀਨੇ ਚ ਅਸੀਂ ਕੰਮ ਕਰ ਲਿਆ। ਤੁਸੀਂ ਦੱਸੋ ਨਾ, ਐਲਜੀ ਆਫਿਸ ਨੇ ਕਿੰਨੀਆਂ ਮੀਟਿੰਗਾਂ ਤੁਸੀਂ ਐਲਜੀ ਨਾਲ ਕੀਤੀਆਂ? ਇਹ ਸੌਰੀ ਮਾਫ ਕਰਨਾ, ਏਜੀ ਨਾਲ ਕਿੰਨੀਆਂ ਮੀਟਿੰਗਾਂ ਕੀਤੀਆਂ? ਕਿ ਕਿਉਂ ਕਿ ਤੁਹਾਡੇ ਕੋਲ ਮਤਲਬ ਹੈ ਨਹੀਂ ਕੋਈ ਤੱਤ ਕੱਢਣ ਨੂੰ ਕੁਝ, ਕਿ ਤੁਹਾਨੂੰ ਮਤਲਬ ਅਜੇ ਸ਼ਾਹੀ ਮੁੱਕ ਗਈ ਆ ਜਾਂ ਤੁਹਾਡੇ 'ਚ ਕੋਈ ਲਿਆਕਤ ਹੀ ਨਹੀਂ? ਉਹ ਤੁਹਾਡੇ ਨਾਲ ਤਾਂ ਹਿਮਾਚਲ ਨਿੱਕਾ ਜਿਹਾ ਸੂਬਾ, ਉਹਨਾਂ ਨੇ ਆਪਣੇ ਸੂਬੇ ਦੇ ਵਾਸਤੇ ਮੌਤ ਦੀ ਸਜ਼ਾ ਦਾ ਕਾਨੂੰਨ ਬਣਾਤਾ ਸੀਗਾ 26 ਮਾਰਚ ਨੂੰ। ਮਤਲਬ ਇਹ ਇੰਨੇ ਗਏ ਗੁਜ਼ਰੇ ਨੇ ਸਾਰੇ, ਇਹਨਾਂ ਦੇ ਕੋਲ ਮਤਲਬ ਇਹ ਕੋਈ ਹਿੰਮਤ ਹੀ ਹੈ ਨਹੀਂ। ਵੇਖੋ ਗੱਲ ਇਹ ਆ, ਇੱਕ ਮਾਂ ਦੇ ਬਹੁਤੇ ਪੁੱਤ ਹੋਣ, ਇੱਕ ਪੁੱਤ ਨੂੰ 450 ਸੱਟਾਂ ਲੱਗੀਆਂ ਹੋਣ, ਤੇ ਮਾਂ ਜਿਹੜੀ ਇਹ ਐਲਾਨ ਕਰਦੀ ਫਿਰੇ ਕਿ ਮੈਂ ਬਾਕੀ ਪੁੱਤਾਂ ਨੂੰ ਸਭ ਪੁੱਛ ਲਾਂ ਕਿਤੇ ਇਹਨਾਂ ਦੇ ਕਿਤੇ ਝਰੀਟ ਝਰੂਟ ਵੱਜੀ ਤੇ ਮੈਂ ਪਹਿਲਾਂ ਉਹਨਾਂ ਦੀ ਮਤਲਬ ਮਰਮ ਪੱਟੀ ਕਰ ਲਾਂ। ਉਹ ਤੁਹਾਨੂੰ ਸ਼ਰਮ ਹੀ ਆ ਹੈ। ਮੈਂ ਇਸ ਦਰ ਤੇ ਇਹ ਤੋਂ ਵੱਧ ਤੁਹਾਨੂੰ ਨਹੀਂ ਕੋਸਣਾ ਚਾਹੁੰਦਾ ਜਿੱਥੇ ਖੜਾ, ਪਰ ਤੁਸੀਂ ਬਹੁਤ ਹੀ ਗਰਕ ਗਏ ਜੇ।
ਗੁਰਜੀਤ ਸਿੰਘ ਕਿਉਂ ਨਹੀਂ ਦੇਖ ਰਿਹਾ? ਨਿੱਝਰ ਸਾਹਿਬ ਨਾਲ ਇੱਥੇ ਹੀ ਗੱਲ ਹੋਈ ਸੀ, ਇੱਥੋਂ ਚੱਲੇ ਸੀ ਆਪਾਂ ਤੇ 10-20 ਕਦਮ ਅੱਗੇ ਜਾ ਕੇ ਗੱਲਬਾਤ ਹੋਈ ਸੀ ਮੇਰੀ, ਤੇ ਇੱਥੇ ਇਸ ਕਤਰੇ ਤੇ ਤਲਬ ਕੀਤਾ ਗਿਆ ਸੀ ਉਦੋਂ ਉਹਨਾਂ ਕੀਤਾ ਸੀ ਜਦੋਂ ਮੇਰਾ ਸਵਾਲ ਜਵਾਬ ਹੋਏ ਸੀ। ਤੇ ਅੱਜ ਮੁੱਖ ਮੰਤਰੀ ਸਾਹਿਬ ਨੂੰ ਸਾਡਾ ਸਵਾਲ ਸੀ, ਪਰ ਅਜੇ ਟਾਈਮ ਲੱਗਣ ਦੀਆਂ ਕਿਹੜੀਆਂ ਗੱਲਾਂ ਬਾਤਾਂ, ਕੀ ਲੱਗਦਾ?
ਟਾਈਮ ਲੱਗਣ ਦੀਆਂ ਗੱਲਾਂ ਬਾਤਾਂ ਇਹਨਾਂ ਨੇ ਖੁਦ ਹੀ ਗੇਮ ਵਿਗਾੜੀ ਆ।
ਇਹ 15 ਤਰੀਕ ਨੂੰ ਚਾਹੁੰਦੇ ਤੇ ਉਦਣ ਹੀ ਲਾਗੂ ਕਰ ਸਕਦੇ ਸੀ। ਇਹਨਾਂ ਕੋਲੋਂ ਸਾਰਾ ਕੰਪਲੀਟ ਮੈਜੋਰਿਟੀ ਇਹਨਾਂ ਕੋਲ, ਇਹਨਾਂ ਨੂੰ ਕੋਈ ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ ਸੀ। ਹਾਊਸ ਦੋ ਵਾਰੀ ਜਿਸ ਗੱਲ ਦੇ ਉੱਤੇ ਪਹਿਲਾਂ ਮੋਹਰ ਲਾ ਚੁੱਕਾ ਹੈ। 2016 ਚ ਸਰਬਸੰਮਤੀ ਨਾਲ ਮਤਾ ਗਿਆ, ਚਾਹੇ ਉਹ ਆਈਪੀਸੀ ਦੇ ਬਦਲਣ ਦਾ ਸੀ, ਪਰ ਸਰਬਸੰਮਤੀ ਤਾਂ ਸੀ ਉਦੋਂ। 2018 ਚ ਹੀ ਸਰਬਸੰਮਤੀ ਸੀਗੀ। ਤੇ ਹੁਣ ਐਡਾ ਲੰਮਾ ਮਤਲਬ ਗਿੱਲਾ ਪੀਹਣ ਪਾਉਣ ਦਾ ਮਤਲਬ ਇਹਨਾਂ ਦੀ ਸੋਚ 'ਚ ਇਹ ਹੈ ਵੀ ਅਸੀਂ ਮਤਲਬ ਰਾਜਨੀਤਿਕ ਲਾਭ ਲੈ ਲਈਏ।
ਵੋਟਾਂ ਵੀ ਨੇੜੇ ਆ ਨਾ, ਸਾਲ ਕੁ ਦਾ ਸਮਾਂ ਰਹਿ ਗਿਆ, 6 ਕੁ ਮਹੀਨਿਆਂ ਦੇ ਵਿੱਚ ਤੇ ਵੈਸੇ ਚੋਣ ਜਾਬਤਾ ਲੱਗ ਜਾਣਾ।
ਚੋਣ ਜਾਬਤਾ ਜੋ ਲੱਗ ਜਾਣਾ ਇਹਨਾਂ ਨੇ। ਹੁਣ ਇਹ ਸੋਚਦੇ ਨੇ ਵੀ ਅਸੀਂ ਲਾਗੇ ਜਾ ਕੇ ਕਰੀਏ ਤੇ ਆਹ ਕਰੀਏ, ਉਹ ਕਰੀਏ, ਰਾਜਨੀਤਿਕ ਲਾਹਾ। ਇਹ ਰਾਜਨੀਤਿਕ ਲਾਹਾ ਵੀ ਫੇਰ ਹੀ ਮਿਲਦਾ ਜੇ ਤੁਹਾਡੀ ਨੀਅਤ ਸਾਫ਼ ਹੋਏਗੀ, ਜੇ ਤੁਸੀਂ ਗੁਰੂ ਦੇ ਨਾਲ, ਹਾਂਜੀ, ਗੁਰੂ ਨਾਲ ਰਾਜਨੀਤੀ ਨਹੀਂ ਚੱਲ ਸਕਦੀ। ਵੇਖੋ ਆ ਵੀਰ ਦੀ ਭਾਵਨਾ ਵੇਖੋ।
ਮੇਰੇ ਕਹਿਣ ਤੋਂ ਭਾਵ ਸੀਗਾ ਕਿ ਰਾਜਨੀਤੀ ਵੈਸੇ ਤੇ ਚਲੋ ਚੱਲ ਜੇਗੀ ਮੁੱਖ ਮੰਤਰੀ ਸਾਹਿਬ ਦੀ, ਪਰ ਗੁਰੂ ਦੇ ਨਾਲ ਜੇ ਆਪਾਂ ਰਾਜਨੀਤੀ ਇਹ ਕਰਾਂਗੇ ਵੀ ਮਤਲਬ 6 ਮਹੀਨੇ ਰਹਿ ਜਾਣਗੇ ਜਦੋਂ ਸਰਕਾਰ 'ਚ, ਤੇ ਗੁਰੂ ਦਾ ਕੀ ਪਤਾ, ਅਗਲੇ ਸਾਹ ਦਾ ਕਿਸੇ ਦਾ ਮਤਲਬ ਭਰੋਸਾ ਨਹੀਂ ਹੈ ਗੁਰੂ ਤੋਂ ਬਿਨਾਂ। ਤੇ ਇਹ ਕਿਹੜੇ 6 ਮਹੀਨੇ ਜਾਂ ਉਡੀਕਦੇ ਨੇ ਅਜੇ, ਜਾਂ ਜੇ ਕੋਈ ਕਸਰ ਰਹਿ ਗਈ ਹੈ ਕਿ 15 ਮਹੀਨਿਆਂ ਤੋਂ ਇੱਕ ਸਿੰਘ ਜਿਹੜਾ ਵਾ ਟਾਵਰ ਤੇ ਚੜ੍ਹਿਆ ਬੈਠਾ, ਜੇ ਉਹ ਸਭ ਤੋਂ ਉੱਚੇ ਟਾਵਰ ਤੇ ਇਹਨਾਂ ਨੂੰ ਨਹੀਂ ਲੱਭ ਰਿਹਾ ਤੇ ਕੀ ਗੱਲ ਥੱਲੇ ਬੈਠਾ ਜਿਹੜਾ ਕਿੱਦਾਂ ਫਿਰ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਨੇ ਕਿ 3 ਜਾਂ 4 ਕਰੋੜ ਮੈਂ ਲੋਕਾਂ ਦਾ ਕਸਟੋਡੀਅਨ ਆ, ਉਹ 3-4 ਕਰੋੜ ਦੇ ਵਿੱਚ ਨਹੀਂ ਆਉਂਦਾ ਭਾਈ ਗੁਰਜੀਤ ਸਿੰਘ? ਫਿਰ ਦੱਸਣ, ਜਵਾਬ ਦੇਣ ਲੋਕਾਂ ਨੂੰ। ਇੱਥੇ ਆ ਕੇ ਪਹਿਲਾਂ ਅਨੰਦਪੁਰ ਸਾਹਿਬ ਤੁਸੀਂ ਸੈਸ਼ਨ ਕਰਦੇ ਹੋ, ਸੈਸ਼ਨ ਕਰਨਾ ਤੇ ਸੈਸ਼ਨ ਦਾ ਮਤਲਬ ਸੈਸ਼ਨ ਆ, ਤੁਸੀਂ ਗੁਰੂ ਲਈ ਕਾਨੂੰਨ ਨਹੀਂ ਬਣਾ ਸਕਦੇ ਤੇ ਫਿਰ ਪਖੰਡ ਕਿਉਂ ਕਰਦੇ ਹੋ ਇਦਾਂ ਦੇ? ਕਿਉਂ ਲੋਕਾਂ ਦੇ ਉੱਤੇ ਜਿਹੜਾ ਵਾ ਕਰੋੜਾਂ ਦਾ ਤੁਸੀਂ ਕਰਜ਼ਾ ਚਾੜ੍ਹੀ ਜਾ ਰਹੇ ਹੋ ਬਿਨਾਂ ਵਜ੍ਹਾ? ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਉਹ ਧਿਆਨ 'ਚ ਰੱਖਣ ਵਾਲੀਆਂ ਵਾ ਕਿ ਮਤਲਬ ਮੇਰੇ ਖਿਆਲ 'ਚ ਇਸ ਵੇਲੇ ਮਾਤਾ ਜੀ ਵੀ ਭਾਈ ਗੁਰਜੀਤ ਸਿੰਘ ਦੇ ਇੱਥੇ ਨਾਲ ਆਏ ਨੇ। ਉਹਨਾਂ ਦਾ ਸਿਸਟਮ ਇਹ ਹੈ ਕਿ ਉਹ ਵਿਚਾਰੇ ਚੱਲ ਨਹੀਂ ਸਕਦੇ, ਗੱਡੀ 'ਚ ਬੈਠੇ ਹੋਏ ਨੇ 15 ਦਿਨਾਂ ਤੋਂ, ਉਹ ਵੀ ਨਾਲ ਚੱਲੇ ਹੋਣਗੇ, 15 ਦਿਨਾਂ ਤੋਂ ਉਹ ਚੱਲੇ ਨੇ। ਉੱਦਾਂ ਦੇ ਹੀ ਮਾਤਾ ਜੀ ਨੇ ਜਿੱਦਾਂ ਦੇ ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ ਨੇ। ਤੇ ਕੀ ਗੱਲ ਉਹ ਮਾਂ ਦੇ ਪੁੱਤ ਦਾ ਇਹਨਾਂ ਨੂੰ ਕੋਈ ਨਹੀਂ ਹੈ ਖਿਆਲ ਕਿ ਮਤਲਬ ਉਹਦੇ ਲਈ ਆਪਾਂ ਜਿਹੜਾ ਕੱਲ੍ਹ ਕੰਮ ਕਰਨਾ ਉਹ ਅੱਜ ਕਰ ਦੋ?
ਪਰ ਮਾਵਾਂ ਦਾ ਜਿੱਦਾਂ ਵੀਰ ਨੇ ਗੱਲ ਕੀਤੀ, ਮੈਂ ਗੱਲ ਕੀਤੀ ਸੀ ਜਿੱਦਾਂ ਪਹਿਲੇ ਦਿਨ ਤੁਸੀਂ ਤੁਰੇ ਸੀ ਨਾ ਟਾਵਰ ਮੋਰਚੇ ਤੋਂ, ਤੇ ਮੈਂ ਮਾਤਾ ਜੀ ਨੂੰ ਮਿਲਿਆ ਸੀ ਤੇ ਬੜੀ ਭਾਵੁਕ ਜਿਹੀ ਅਪੀਲ ਸੀ ਉਹਨਾਂ ਦੀ। ਕਹਿੰਦੇ ਕਿ ਸਾਡੇ ਘਰ ਦਾ ਦਾਰੋਮਦਾਰ ਹੀ ਗੁਰਜੀਤ ਸਿੰਘ ਦੇ ਉੱਤੇ ਆ, ਹਨਾ। ਉਹ ਇਹ ਨਹੀਂ ਉਹਨਾਂ ਨੇ ਕਿਹਾ ਕਿ ਸੰਗਤ ਮੇਰੇ ਘਰ ਦੀ ਸੇਵਾ ਸੰਭਾਲ ਕਰੇ। ਵੇਖੋ, ਅਜੇ ਵੀ ਕਹਿ ਰਿਹਾ ਕਿ ਕਿਰਤੀ ਸਿੱਖ ਉੱਪਰ ਬੈਠਾ ਹੋਇਆ, ਮੇਰਾ ਘਰ-ਬਾਰ ਉਹਦੇ ਸਿਰ ਤੇ ਚੱਲਦਾ ਵਾ, ਤੇ ਸੰਗਤ ਸਾਥ ਦੇਵੇ, ਕਾਨੂੰਨ ਬਣੇ ਤੇ ਮੇਰਾ ਪੁੱਤ ਥੱਲੇ ਆ ਜੇ ਤੇ ਆਪਣਾ ਕਾਰੋਬਾਰ ਕਰੇ ਤੇ ਮੇਰਾ ਪਰਿਵਾਰ ਦਾ ਪਾਲਣ ਪੋਸ਼ਣ ਹੋਵੇ। ਅਜੇ ਵੀ ਉਹੀ ਗੱਲ ਕਹਿ ਰਹੇ।
ਬਿਲਕੁਲ ਜੀ, ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਪਰਿਵਾਰ ਵੱਲੋਂ, ਗੁਰਜੀਤ ਸਿੰਘ ਵੱਲੋਂ, ਸਾਮ ਦਾਮ ਦੰਡ ਭੇਦ ਸਭ ਕੁਝ ਲਾ ਲਿਆ ਇਹਨਾਂ ਨੇ, ਇਹਨਾਂ ਸਭ ਕੁਝ ਲਾ ਲਿਆ। ਉਹਨੂੰ ਡਰਾਉਣ ਦਾ, ਮੌਤ ਦਾ, ਉਹਦੇ ਨਿਆਣਿਆਂ ਦੀ ਮੌਤ ਦਾ, ਉਹਨਾਂ ਕਈ ਕੁਝ ਮਤਲਬ ਜਿਹੜੇ ਧਮਕੀਆਂ ਧਮਕੀਆਂ ਜਿਹੜੀਆਂ ਲਾਉਣੀਆਂ ਹੁੰਦੀਆਂ ਨੇ ਨਾ, ਇਹਨਾਂ ਨੇ ਸਾਰੀਆਂ ਲਾ ਲਈਆਂ ਜੀ।
ਇਹ ਤਾਂ ਭਾਈ ਗੁਰਜੀਤ ਸਿੰਘ ਖਾਲਸਾ, ਪਤਾ ਨਹੀਂ ਮਹਾਰਾਜ ਨੇ ਕਿੱਦਾਂ ਕੋਈ ਕਿਰਪਾ ਐਸੀ ਕੀਤੀ ਕਿ ਉਹ ਸਿੰਘ ਚੁਣ ਲਿਆ। ਸਿਰੜੀ ਆ ਤੇ ਉਹ ਸਿਰੜੀ ਡਟਿਆ ਬੈਠਾ। ਅੱਜ ਪਤਾ ਕਿੰਨੇ ਦਿਨ ਹੋ ਗਏ ਸੰਗਤ ਜੀ? ਮੈਂ ਖਾਸ ਤੌਰ ਤੇ ਯੂਕੇ ਯੂਰਪ ਦੀਆਂ ਸੰਗਤਾਂ ਨੂੰ ਕਹਿਣਾ ਚਾਹਾਂ, ਕਿਉਂਕਿ ਉਹਨਾਂ ਦੇ ਫੋਨ ਆਉਂਦੇ ਜਦੋਂ ਤੁਸੀਂ ਪ੍ਰੋਗਰਾਮ ਟੈਲੀਕਾਸਟ ਕਰਦੇ ਹੋ ਨਾ। ਅੱਜ 466 ਦਿਨ ਹੋ ਗਏ ਨੇ, 466 ਦਿਨ।
400 ਫੁੱਟ ਉੱਪਰ ਤੇ ਬੈਠਾ ਹੋਇਆ,
400 ਫੁੱਟ ਦੀ ਉਚਾਈ ਤੇ ਬੈਠਾ। ਅੱਜ 0 ਡਿਗਰੀ ਟੈਂਪਰੇਚਰ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ।
ਉੱਪਰ ਤੇ ਮੇਰੇ ਹਿਸਾਬ ਨਾਲ -5 ਤੋਂ 8 ਹੋ ਸਕਦਾ।
ਤੇ ਮਾਈਨਸ ਚਲ ਗਿਆ ਹੋਣਾ, ਮਾਈਨਸ ਚਲਾ ਗਿਆ ਹੋਣਾ, ਉਹ ਅਜੇ ਵੀ ਡਟਿਆ ਬੈਠਾ। ਮੈਂ ਇੱਕ ਬੇਨਤੀ ਕਰਦਾ, ਗੁਰੂ ਕੀ ਸੰਗਤ, ਤੁਹਾਡੇ ਨਾਲ ਵੀ ਬੜਾ ਪੁਰਾਣਾ ਵਾਹ ਵਾਸਤਾ, 2010 ਤੋਂ ਲੈ ਕੇ ਕਿਸੇ ਨਾ ਕਿਸੇ ਢੰਗ ਨਾਲ ਤੁਹਾਡੇ ਤੱਕ ਸਾਡੇ ਰਾਹੀਂ ਗੁਰੂ ਸਾਹਿਬ ਆਪਣੀ ਗੱਲ ਪਹੁੰਚਾਉਂਦੇ ਰਹੇ ਆ। ਇੱਕ ਮੈਂ ਬੇਨਤੀ ਕਰਦਾ ਵੀ ਇੰਨੀ ਪਰਖ ਨਾ ਕਰਿਆ ਕਰੀਏ, ਹੁਣ ਤਾਂ ਬਹੁਤ ਦਿਨ ਹੋ ਗਏ।
450 ਦਿਨ ਹੀ ਪਰਖ ਕਰ ਲੈਂਦੇ, ਹੁਣ ਹੀ 15 ਦਿਨ ਦੇ ਦਿੰਦੇ ਜੇ 450 ਦੀ ਗੱਲ ਕਰੀਏ।
ਮੈਂ ਤਾਂ ਕਹਿੰਦਾ ਕਿ ਗੁਰੂ ਕੀ ਸੰਗਤ ਹੁਣ ਉਸ ਵੀਰ ਦੇ ਨਾਲ ਖਲੋ ਜੀਏ। ਇੰਨੀ ਕਰੜੀ ਪ੍ਰੀਖਿਆ ਤਾਂ ਨਹੀਂ ਲੈਂਦਾ ਰੱਬ, ਤਾਂ ਨਹੀਂ ਇੰਨੀ ਕਰੜੀ ਪ੍ਰੀਖਿਆ ਲੈਂਦਾ ਹੈ। ਤੁਸੀਂ ਜੇ ਲੈ ਰਹੇ ਹੋ ਨਾ, ਮੈਨੂੰ ਲੱਗਦਾ ਕਿ ਹੁਣ ਸਮਾਂ ਹੈ ਕਿ ਹਾਂ ਵੇਖੋ, ਕੋਈ ਵੀ ਚੀਜ਼ ਹੈ ਉਹਨੂੰ ਟੈਸਟ ਕਰਨਾ ਹੈ ਨਾ, ਭਾਂਡਾ ਖਰੀਦਣਾ ਉਹਨੂੰ ਵੀ ਟੈਸਟ ਕਰਨਾ। ਚਲੋ ਠੀਕ ਹੈ, ਤੁਸੀਂ ਕੀਤਾ ਟੈਸਟ, ਜੇ ਹੁਣ ਨਹੀਂ ਵਿਕਿਆ, ਹੁਣ ਫਿਰ ਉਹਦੀ ਕਮਜ਼ੋਰੀ ਥੋੜ੍ਹਾ ਹੋ ਗਈ। ਨਹੀਂ, ਜੇ ਵਿਕ ਜਾਂਦਾ ਤੇ ਉਹ ਤਾਂ ਦੱਸਦਾ ਵੀ ਹਜ਼ਾਰ ਕਰੋੜ ਦੀ ਵੀ ਆਫਰ ਆ ਗਈ ਉਹਨੂੰ, ਉਹ ਉਤਰਿਆ ਥੱਲੇ, ਤੂੰ ਜਾ ਕੇ ਘਰੇ ਬਹਿ। ਸੋ ਮਸਲਾ ਇਹ ਹੈ ਵੀ ਜੇ ਕੋਈ ਨਹੀਂ ਵਿਕਿਆ, ਜੇ ਉਹ ਨਹੀਂ ਡਰਿਆ, ਜੇ ਉਹ ਨਹੀਂ ਘਬਰਾਇਆ, ਜੇ ਅਜੇ ਵੀ ਉੱਤੇ, ਤੇ ਫੇਰ ਭਾਈ ਸਾਨੂੰ ਨਾਲ ਖੜੋਣਾ ਬਣਦਾ ਹੈ ਸਾਡਾ।
ਹਰਿਆਣਾ ਕਮੇਟੀ ਮੈਂ ਵੇਖ ਰਿਹਾ ਸੀ, ਝੀਂਡਾ ਸਾਹਿਬ ਅੱਜ ਵੀ ਉੱਥੇ ਪਹੁੰਚੇ ਆ, ਬੜੇ ਵੱਡੇ ਪੱਧਰ ਦਾ ਸਹਿਯੋਗ ਕੀਤਾ ਉਹਨਾਂ ਨੇ। ਹੋਰ ਸਮਾਜ ਸੰਸਥਾਵਾਂ ਕਿੱਦਾਂ?
ਬੜੀ ਬੜੀ ਇੱਕ ਅਜੀਬ ਗੱਲ ਸੀਗੀ। ਤੁਸੀਂ ਵਿੱਚ ਵਿੱਚ ਆਰੰਭਤਾ ਤੇ ਵੀ ਆਏ, ਵਿੱਚ ਵੀ ਆਏ, ਅੱਜ ਵੀ ਤੁਸੀਂ ਆਏ ਹੋ। ਮੈਂ ਸਮਝਦਾ ਜੇ ਹਰਿਆਣਾ ਕਮੇਟੀ ਦੇ ਜਿੰਨੇ ਉਹਨਾਂ ਦੇ ਸਿੰਘ, ਸਾਰਾ ਜਥਾ ਸੀਗਾ, ਜੇ ਹਰਿਆਣਾ ਕਮੇਟੀ ਨੂੰ ਤੁਸੀਂ ਵੱਖ ਕਰ ਦਿਓ, ਅਸੀਂ ਸ਼ਾਇਦ 25 ਬੰਦੇ ਵੀ ਨਹੀਂ ਸੀਗੇ
ਪੰਜਾਬ ਦੇ ਵਿੱਚੋਂ।
ਪੰਜਾਬ ਦੇ ਵਿੱਚੋਂ ਜਿਹੜੇ ਨਾਲ ਪੰਜਾਬ ਦੀ ਵੀ ਹੀਰ ਸੀ, ਜਿਹੜੀ ਰਾਣਾ ਜੀ ਨੇ ਸਾਰੇ ਪ੍ਰਬੰਧ ਕੀਤੇ ਸੀਗੇ।
ਪੰਜਾਬ 'ਚ ਵੀ ਹੀਰ ਸੀ।
ਮਸਲਾ ਇਹ ਹੈ ਕਿ ਹੁਣ ਪੰਜਾਬੀਆਂ ਨੂੰ ਸੋਚਣਾ ਪਏਗਾ ਕਿ ਹਰਿਆਣਾ ਜੇ ਨਾਲ ਤੁਰ ਸਕਦਾ, ਪੰਜਾਬ ਕਿੱਥੇ ਹੈ ਭਾਈ? ਬੇਅਦਬੀਆਂ ਤਾਂ ਜ਼ਿਆਦਾ ਪੰਜਾਬ 'ਚ ਹੋ ਰਹੀਆਂ ਤੇ ਕਾਨੂੰਨ ਵੀ ਪੰਜਾਬ ਦਾ, ਸਟੇਟ ਐਕਟ ਜਿਹੜਾ ਬਣਨਾ ਉਹ ਪੰਜਾਬ 'ਚ ਲਾਗੂ ਹੋਣਾ। ਤੇ ਭਈ ਪੰਜਾਬੀ ਉਹ ਸਿਰਫ ਆਪਾਂ ਗੱਲਾਂ ਬਾਤਾਂ ਦੇ ਨਾਲ ਥੋੜ੍ਹਾ ਸਰ ਸਕਦਾ। ਜਿੱਦਣ ਕਿਤੇ ਬੇਅਦਬੀ ਹੁੰਦੀ ਹੈ, ਆਪਾਂ ਸਾਰਿਆਂ ਨੂੰ ਬੜਾ ਦੁੱਖ ਲੱਗਦਾ ਸੀ, ਕਹਿੰਦੇ ਵੀ ਹਨਾ ਜ਼ਿਆਦਾ ਤੋਂ ਹਿਰਦੇ ਵਲੂੰਧਰੇ ਜਾਂਦੇ ਨੇ। ਜਿਹੜੇ ਜੋਸ਼ੀਲੇ ਬੰਦੇ ਨੇ ਉਹ ਕਹਿੰਦੇ ਵੀ ਉਹਨੂੰ ਸੋਧਾ ਲਾ ਦਿਓ, ਉਹਨੂੰ ਵੱਢ ਦਿਓ, ਕਰ ਦਿਓ।
ਕੁਝ ਸਿੰਘ ਸੀਗੇ ਨਾਲ, ਕੁਝ ਨਿਹੰਗ ਸਿੰਘ ਵੀ ਰਲੇ ਨੇ ਅੱਜ ਐਂਡ ਦੇ ਵਿੱਚ ਆ ਕੇ, ਪਰ ਪਿੱਛੋਂ ਜਿਹੜਾ ਵਾ ਆਪਣਾ ਕਾਫਲਾ ਜਿੱਦਾਂ ਦਾ ਸੀਗਾ, ਮੈਂ ਤੁਹਾਡੇ ਨਾਲ ਪਹਿਲਾਂ ਸਾਂਝ ਕਰਤੀ। ਗੱਲ ਮਸਲਾ ਇਹ ਹੈ ਭਾਈ ਗੁਰਸਿੱਖੋ, ਇੱਕੋ ਹੀ ਬੇਨਤੀ ਹੈ। ਹੁਣ ਗੱਲ ਇਹ ਹੈ ਵੀ ਅਸੀਂ ਪਿਆਰ ਦੇ ਨਾਲ ਇਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਸਾਈਡ ਤੇ ਸਾਈਡ ਲੇਨ, ਸਰਵਿਸ ਲੇਨ ਦੇ ਵਿੱਚ ਅਸੀਂ 15 ਦਿਨ ਤੁਰ ਕੇ ਇੱਥੇ ਆਏ ਹਾਂ। ਤੁਹਾਡੀਆਂ CID ਨੇ, ਤੁਹਾਡੀ ਇੰਟੈਲੀਜੈਂਸ ਨੇ ਸਾਡੀਆਂ ਫੋਟੋਆਂ ਖਿੱਚੀਆਂ ਜਗ੍ਹਾ ਜਗ੍ਹਾ ਤੇ, ਹਰ 15 ਮਿੰਟ ਬਾਅਦ ਫੋਟੋ ਖਿੱਚ ਲੈਂਦੇ ਸੀ। ਤੁਹਾਨੂੰ ਭੇਜਦੇ ਹੋਣਗੇ ਮੁੱਖ ਮੰਤਰੀ ਸਾਹਿਬ ਕਿ ਤੁਹਾਨੂੰ ਉਹ 15 ਦਿਨਾਂ ਦਾ ਸਾਡਾ ਸੰਘਰਸ਼ ਨਹੀਂ ਨਜ਼ਰ ਆਇਆ, ਸਾਡੀ ਤਪੱਸਿਆ ਨਹੀਂ ਨਜ਼ਰ ਆਈ ਹੈ? ਉਹ 466 ਦਿਨਾਂ ਦਾ ਉਹਦੀ ਤਪੱਸਿਆ ਨਜ਼ਰ ਨਹੀਂ ਆਈ, ਉਹਦੀ ਮਾਂ ਦੀ ਤਪੱਸਿਆ ਨਜ਼ਰ ਨਹੀਂ ਆਈ? ਜਿਹੜੀ ਤੁਸੀਂ ਗੱਲ ਬਿਲਕੁਲ ਸਹੀ ਕਹੀ, ਉਹ ਤੁਰ ਨਹੀਂ ਸਕਦੇ। ਹੁਣ ਵੀ ਗੱਡੀ 'ਚ ਬੈਠੇ ਨੇ ਉਹ। ਜਿਹੜਾ ਮੇਰੇ ਖਿਆਲ ਸ਼ਨੀ ਮੰਦਿਰ ਹੈ ਨਾ, ਸ਼ਨੀ ਮੰਦਿਰ ਤੋਂ ਪਿੱਛੇ ਗੱਡੀ ਖੜੀ ਹੈ, ਦਾਸ ਦੀ ਗੱਡੀ 'ਚ ਹੀ ਬੈਠੇ ਹੋਏ ਨੇ, ਨਾਲ ਆਏ ਨੇ। ਮੇਰੇ ਖਿਆਲ ਹੁਣ ਉਹ ਸ਼ਾਇਦ ਵੀਲ ਚੇਅਰ 'ਚ ਜਾਂ ਉਹ ਸਿੰਘ ਅੰਦਰ ਲੈ ਕੇ ਗਏ ਹੁਣ ਤਾਂ ਮੈਂ ਕਹਿ ਨਹੀਂ ਸਕਦਾ, ਪਰ ਜਦੋਂ ਮੈਂ ਜੋੜਾ ਜਮ੍ਹਾਂ ਕਰਾਉਣ ਗਿਆ ਸੀ, ਉਹ ਗੱਡੀ 'ਚ ਬੈਠੇ ਹੋਏ ਸੀ। ਕਿ ਉਹ ਮਹਾਨ ਦੀ ਭਗਵੰਤ ਮੰਨਾ ਜੇ ਐਸੀ ਮਾਂ ਦੀ ਹਾਲ ਲੱਗ ਗਈ ਨਾ ਤੈਨੂੰ, ਉਹ ਤੂੰ ਮੁੱਖ ਮੰਤਰੀ ਵਾਲਾ ਅਹੁਦੇ ਤੇ ਤਾਂ ਛੱਡ, ਤੇਰਾ ਪਤਾ ਨਹੀਂ ਕੀ, ਤੂੰ ਆਪਣਾ ਹੋਰ ਨਾ ਕੋਈ ਬੇੜਾ ਗਰਕ ਕਰਾ ਲਈ। ਉਹ ਵੀ ਮਾਂ,
ਮਾਤਾ ਵੀ ਮਾਨ ਮਾਨ ਨੇ ਉਹਨਾਂ ਵੀ।
ਉਹ ਵੀ ਮਾਂ।
ਉਹਨੇ ਇੱਕ ਵਾਰੀ ਬੋਲਿਆ ਸੀ, ਮੈਂ ਗੋਤੀ ਹੋਣ ਕਰਕੇ ਸੁਣ ਲਾ ਕੋਈ, ਮੈਂ ਵੀ ਤੇਰੀ ਭੈਣ ਲੱਗਦੀ ਹਾਂ ਮਾਨ।
ਮਾਨ ਹੋਣ ਕਰਕੇ ਉਹਨਾਂ ਦੇ ਪਿੱਛੋਂ ਪੇਕਿਆਂ ਦੀ ਜਿਹੜੀ ਗੋਤ ਆ ਮਾਨ ਆ, ਤੇ ਇਹਨੂੰ ਕਈ ਵਾਰੀ ਉਹਨਾਂ ਨੇ ਬੇਨਤੀ ਵੀ ਸਟੇਜ ਤੋਂ ਵੀ ਅਪੀਲ ਕੀਤੀ ਆ ਕਿ ਤੂੰ ਮੇਰਾ ਗੋਤੀ ਆ, ਤੂੰ ਮੇਰਾ ਭਰਾ ਵਾ, ਗੋਤੀ ਭਰਾ ਵਾ, ਤੇ ਤੂੰ ਕਾਨੂੰਨ ਬਣਾ ਦੇ ਭਾਈ। ਹੈਂ, ਇਹ ਤਾਂ ਹੁਣ ਖਾਮਖਾ ਜਿਹੜਾ ਇਹ ਲਟਕਾ ਰਹੇ ਨੇ ਨਾ, ਮੈਂ ਸਮਝਦਾ ਕਿ ਇਹਨਾਂ ਦੇ ਵਾਸਤੇ ਆਤਮਘਾਤੀ ਬਣਨਾ, ਇਹ ਸਰਕਾਰ ਲਈ ਨੁਕਸਾਨਦੇਹ ਹੋਣਾ। ਜੇ ਇਹ ਸਮਝਦੇ ਨੇ ਨਾ ਕਿ ਲਮਕਾ ਕੇ ਸ਼ਾਇਦ ਸਾਨੂੰ ਲਾਗੇ ਜਾ ਕੇ ਫਾਇਦਾ ਮਿਲ ਜੂਗਾ, ਇਹ ਤਾਂ ਇੱਕ ਇੱਕ ਦਿਨ ਜਿਹੜਾ ਇਹਨਾਂ ਦੇ ਵਾਸਤੇ ਨੁਕਸਾਨਦੇਹ ਹੋਏਗਾ। ਜਿੰਨਾ ਇਹ ਹੁਣ ਖਲਾਰਾ ਵਧੇਗਾ ਜੀ, ਸਾਨੂੰ ਖਲਾਰਾ ਪਾਉਣਾ ਪੈਣਾ।
ਨਿੱਝਰ ਸਾਹਿਬ ਦੇ ਘਰ ਦੇ ਘਿਰਾਓ ਤੁਸੀਂ ਗੱਲ ਕੀਤੀ ਆ, ਕੋਈ ਟਾਈਮ ਟੇਬਲ ਵੀ ਉਲੀਕਿਆ ਗਿਆ? ਕੋਈ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਵੀ ਪੈਣੇ ਆ ਇੱਥੇ, ਜਾਂ ਉਹ ਤੋਂ ਬਾਅਦ ਦੇ ਵਿੱਚ ਕੋਈ ਪ੍ਰੋਗਰਾਮ ਉਲੀਕੋ?
ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਨੇ ਤੇ ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਜਿਹੜਾ ਵਾ ਘੇਰਨਾ ਤਾਂ ਪੈਣਾ ਹੀ ਸਾਨੂੰ ਇਹਨਾਂ ਮਜਬੂਰ ਕੀਤਾ।
ਹੋਰ ਕੋਈ ਰਣਨੀਤੀ?
ਤੁਹਾਡੇ ਨਾਲ ਹੀ ਸਾਂਝੀ ਕਰਨੀ, ਹੋਰ ਕਿਹਦੇ ਨਾਲ ਕਰਨੀ? ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਇਹ ਵੀਰਾਂ ਦੀ ਮੀਡੀਆ ਦੇ ਉੱਤੇ ਪਾਬੰਦੀ ਹੈ, ਉਹ ਸਰਕਾਰ ਨੇ ਲਾਈ ਜਿਹੜੀ ਇਨਕਲਾਬ ਚੋਂ ਪੈਦਾ ਹੋਈ।
ਕੱਲ੍ਹ ਤੁਹਾਡੀ ਗੱਲ ਰੁਕਦੀ ਆ। ਕੱਲ੍ਹ ਮੈਂ ਮੁਕਤਸਰ ਸਾਹਿਬ ਸੀ ਤੇ ਮੁਕਤਸਰ ਸਾਹਿਬ ਮੈਂ ਹਰ ਸਟੇਜ ਵੇਖੀ ਤੇ ਮੈਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਸਟੇਜ ਤੇ ਵੀ ਗਿਆ। ਮੈਂ ਤੇ ਇਹੋ ਹੀ ਵੀਰ ਸੀ ਮੇਰੇ, ਗੁਰਮੀਤ ਸਿੰਘ ਨਾਲ ਸੀ। ਅਸੀਂ ਉੱਥੇ ਭੁੱਲਰ ਸਾਹਿਬ ਨਾਲ ਬੇਨਤੀ ਕੀਤੀ, ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬਾਨ ਆ, ਉਮਰ ਤੇ ਮੇਰੇ ਤੋਂ ਛੋਟੇ ਆ ਵੈਸੇ ਤੇ ਚਲੋ ਅਹੁਦੇ ਵੱਡੇ ਆ ਨਾ। ਤੇ ਮੈਂ ਕਿਹਾ, ਮੰਤਰੀ ਸਾਹਿਬ, ਤੁਸੀਂ ਤੇ ਦੱਸਿਆ ਸੀ ਤੁਹਾਡੀ ਸਰਕਾਰ ਨਹੀਂ, ਜਦੋਂ ਨਹੀਂ ਸੀ ਬਣੀ, ਤੁਸੀਂ ਦੱਸਿਆ ਸੀ ਕਿ ਆਵਾਜ਼ ਚੁੱਕਿਆ ਕਰੋ, ਗੱਲਾਂ ਕਰਿਆ ਕਰੋ, ਫੜਿਆ ਕਰੋ, ਸਵਾਲ ਕਰਿਆ ਕਰੋ। ਇਹਦੇ ਵਿੱਚ ਨਾ ਹੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਸਵਾਲ ਉਹ ਪੱਤਰਕਾਰਾਂ ਵਾਲਾ ਆ ਗਿਆ। ਤੇ ਮੈਨੂੰ ਕਹਿਣ ਲੱਗੇ, ਨਹੀਂ ਨਹੀਂ, ਤੁਸੀਂ ਸਾਡੇ ਭਰਾ ਹੋ, ਕੋਈ ਨਹੀਂ ਜਵਾਬ ਦਿੰਨਾ ਜੀ। ਮੈਂ ਕਿਹਾ, ਸਵਾਲ ਕਰਨ ਤੇ ਪਾਬੰਦੀਆਂ ਕਿਉਂ? ਚੈਨਲ ਕਿਉਂ ਬੰਦ ਹੋਏ? ਪੱਤਰਕਾਰਾਂ ਤੇ ਪਰਚੇ ਦਰਜ ਕਿਉਂ ਹੋ ਰਹੇ ਆ? ਤੇ ਮੁਸਕਰਾਹਟ ਜਿਹੇ ਜਵਾਬ ਦਿੱਤਾ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਸਾਡੇ ਭਰਾ ਹੋ, ਬਹੁਤ ਪਾਬੰਦੀਆਂ ਵਾ। ਇੱਕ ਪਾਸੇ ਖੁੱਲ੍ਹਾ ਪੈਸਾ, ਲਾਮ ਲਸ਼ਕਰ, ਫੋਟੋਆਂ, ਪੂਰੇ ਪੂਰੇ ਸ਼ਹਿਰ ਭਰੇ ਹੋਏ ਆ ਤੇ ਇੱਕ ਪਾਸੇ ਪਾਬੰਦੀਆਂ।
ਬਿਲਕੁਲ, ਇਹ ਪਾਬੰਦੀਆਂ ਸੋਚਦੇ ਪਾਬੰਦੀਆਂ ਨਾਲ ਸੰਘੀ ਘੁੱਟੀ ਜਾਏਗੀ। ਇਹਨਾਂ ਦੀ ਸੰਘੀ ਘੁੱਟੀ ਜਾ ਸਕਦੀ ਹੈ? ਇਹਨਾਂ ਦੀ ਸੰਘੀ ਨਹੀਂ ਘੁੱਟੀ ਜਾ ਸਕਦੀ। ਇਹ ਪਤਾ ਕੌਣ ਨੇ ਮਾਨ ਸਾਹਿਬ? ਜਦੋਂ ਨੀਂਹ ਇੱਥੋਂ ਤੱਕ ਆ ਗਈ ਸੀ ਨਾ, ਜਦੋਂ ਤੱਕ ਰਹੂਗੀ ਦੁਨੀਆ ਕੰਧਾਂ 'ਚੋਂ ਬੋਲਾਂਗੇ। ਮਾਨ ਸਾਹਿਬ, ਇਹ ਸਾਹਿਬਜ਼ਾਦਿਆਂ ਦੇ ਵਾਰਸ ਨੇ। ਉਹ ਜਿਹੜਾ ਉੱਤੇ ਬੈਠਾ ਠੰਡੇ ਬੁਰਜ ਦਾ ਵਾਰਸ ਹੈ। ਮਤ ਤੁਸੀਂ ਸੋਚੋ ਕਿ ਕਹਾਣੀ ਬਦਲ ਗਈ, ਜੇ ਤੁਸੀਂ ਸ਼ਰਾਬੀ ਹੋ ਗਏ ਜਾਂ ਤੁਸੀਂ ਸਾਰੀ ਉਮਰ ਇਹਨਾਂ ਕੰਮਾਂ 'ਚ ਕੱਢਤੀ। ਉਹ ਵਾਰਸ, ਉਹ ਖੂਨ ਅਜੇ ਤਾਂ ਸਾਡੀਆਂ ਰਗਾਂ ਦੇ ਵਿੱਚ ਕਲਗੀਧਰ ਦਾ ਖੂਨ ਹੈ, ਹੈਗਾ। ਜੇ ਤੁਹਾਨੂੰ ਕੋਈ ਭੁਲੇਖਾ ਹੈ ਨਾ ਕਿਸੇ ਮੰਤਰੀ ਨੂੰ, ਕਿਸੇ ਸੰਤਰੀ ਨੂੰ, ਇਹ ਸਾਹਿਬਜ਼ਾਦਿਆਂ ਦੀ ਸੰਘੀ ਉਹ ਨਹੀਂ ਘੁੱਟ ਸਕੇ, ਭਾਵੇਂ ਨੀਹਾਂ 'ਚ ਚਿਣ ਦਿੱਤਾ ਸੀ। ਇਹ ਸਾਹਿਬਜ਼ਾਦਿਆਂ ਦੇ ਵਾਰਸ ਜਿਹੜੇ ਨੇ, ਸਾਹਿਬਜ਼ਾਦੇ ਹੀ ਵਰਤਦੇ ਨੇ। 15 ਦਿਨਾਂ ਦੇ ਵਿੱਚ ਵੇਖੋ ਕਿੱਡਾ ਸਮੂਥਲੀ ਆਇਆ ਹੈ। ਕਿੰਨਾ ਮੌਸਮ ਖਰਾਬ ਸੀ, ਧੁੰਦਾਂ ਸੀ, ਕਈ ਕੁਛ ਸੀਗਾ, ਪਰ ਮਹਾਰਾਜ ਨੇ ਜਿੱਦਾਂ ਹੈ ਗੋਦੀ 'ਚ ਬਿਠਾ ਕੇ ਲਿਆਂਦਾ ਸਾਰਾ, ਸਾਰੀ ਵਹੀਰ ਇੱਥੇ ਆ ਗਈ। ਸੋ ਗੱਲ ਬੜੀ ਸਪਸ਼ਟ ਹੈ, ਜਿਹੜੇ ਜਵਾਲਾਮੁਖੀ ਹੁੰਦੇ ਨੇ, ਜਵਾਰ ਭਾਟੇ, ਉਹ ਦਬਾਇਆਂ ਨਹੀਂ ਦੱਬਦੇ ਹੁੰਦੇ। ਜੇ ਤੁਸੀਂ ਇਹ ਸੋਚਦੇ ਹੋ ਨਾ ਕਿ ਸੰਗਤਾਂ ਦੇ ਅੰਦਰ ਦਾ ਰੋਸ ਸ਼ਾਇਦ ਅਸੀਂ ਮਤਲਬ ਅਖਬਾਰਾਂ ਵਾਲਿਆਂ ਨੂੰ ਕਹਿ ਦਾਂਗੇ ਵੀ ਅਸੀਂ ਤੁਹਾਨੂੰ ਇਸ਼ਤਿਹਾਰ ਦਿੰਦੇ ਹਾਂ ਵੀ ਤੁਸੀਂ ਇਹਨਾਂ ਦੀ ਖਬਰ ਨਾ ਲਾਇਓ, ਚੈਨਲਾਂ ਵਾਲਿਆਂ ਨੂੰ ਕਹਿ ਦਾਂਗੇ ਤੁਹਾਨੂੰ ਅਸੀਂ ਇਸ਼ਤਿਹਾਰ ਦਿੰਦੇ ਹਾਂ, ਤੁਸੀਂ ਇਹਨਾਂ ਦੀ ਖਬਰ ਨਾ ਲਾਇਓ। ਠੀਕ ਆ, ਕਈ ਕਰਦੇ ਪਏ ਨੇ, ਪਰ ਮੈਂ ਉਹਨਾਂ ਵੀਰਾਂ ਭੈਣਾਂ ਨੂੰ ਵੀ ਸਾਰਿਆਂ ਨੂੰ ਕਹਿਣਾ, ਉਹ ਇੱਕ ਝੂਠੀ ਸਰਕਾਰ ਦਾ ਕਰਕੇ ਤੁਸੀਂ ਸੱਚੀ ਸਰਕਾਰ ਦੇ ਨਾਲ ਦਗਾ ਤਾਂ ਨਾ ਕਮਾਓ। ਸੋ ਗੱਲ ਸਾਡੀ ਨਹੀਂ ਗੀ, ਸਾਡੀ ਥੋੜ੍ਹਾ ਆ। ਗੁਰੂ ਸਾਹਿਬ ਸਾਡੇ ਵੀ ਓਨੇ ਜਿੰਨੇ ਤੁਹਾਡੇ, ਜਿੰਨੇ ਉਹਨਾਂ ਦੇ ਨੇ, ਜਿੰਨੇ ਅਖਬਾਰਾਂ ਦੇ ਐਡੀਟਰਾਂ ਦੇ ਨੇ, ਮਾਲਕਾਂ ਦੇ ਨੇ, ਚੈਨਲਾਂ ਦੇ ਮਾਲਕਾਂ ਦੇ ਨੇ, ਓਨੇ ਉਹ ਵੀ ਇਸੇ ਗੁਰੂ ਸਾਹਿਬ ਦੇ। ਇੱਕ ਝੂਠੀ ਸਰਕਾਰ ਦੇ ਬਹਿਕਾਵੇ ਚ ਆ ਕੇ ਤੇ ਜੇ ਤੁਸੀਂ ਸੱਚੀ ਸਰਕਾਰ ਦੀ ਖਬਰ ਨਾ ਲਾਓਗੇ, ਇਹ ਮੋਰਚਾ ਸੱਚੀ ਸਰਕਾਰ ਦਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੋਰਚਾ ਹੈ, ਦੁਨਿਆਵੀ ਨਹੀਂ ਆ, ਕਿਸੇ ਦਾ ਵੀ ਕੁਝ ਵੀ ਦੁਨਿਆਵੀ ਨਹੀਂ ਗਾ। ਇਹ ਹੁਣ 6-7 ਮਹੀਨੇ ਹੋ ਗਏ ਉੱਥੇ ਬੈਠਿਆਂ ਨੂੰ, ਸਾਰਾ ਕੁਝ ਛੱਡ ਕੇ, ਆਪਣੀ ਨੌਕਰੀ ਮਤਲਬ ਕਹਿ ਲਓ ਜਿੱਥੇ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀ ਉਹ ਵੀ ਛੱਡੀ ਆ।
ਕਹਿੰਦੇ ਵਾਰੀ ਵੀ ਲਾਤੀ ਇਹਨਾਂ ਨੇ, ਵਾਰੀ ਵੀ
ਦੂਜੀ ਵਾਰੀ ਇਹਨਾਂ ਦੀ ਹੈ ਜੀ। ਜੇ
ਸਭ ਚੜ੍ਹਦੀ ਕਲਾ, ਗੁਰਸੀਤ ਸਿੰਘ ਚੜ੍ਹਦੀ ਕਲਾ ਚ ਰਹਿਣ ਵੈਸੇ।
ਮਹਾਰਾਜ ਕਿਰਪਾ ਕਰਨ, ਭਾਈ ਗੁਰਜੀਤ ਸਿੰਘ ਮੋਰਚਾ ਫਤਿਹ ਕਰਕੇ ਥੱਲੇ ਆਉਣ। ਜੇ ਉਹਨਾਂ ਨੂੰ ਕੁਝ ਹੁੰਦਾ, ਦੂਜੀ ਵਾਰੀ ਇਹਨਾਂ ਦੀ ਹੈ। ਐਸੇ ਐਸੇ ਸਿੱਖ ਬੈਠੇ ਨੇ, ਬੀ ਨਹੀਂ ਨਾਸ਼ ਹੋਇਆ।
ਤੇ ਫਿਰ ਮੈਂ ਫਿਰ ਵੀ ਇਹੀ ਬੇਨਤੀ ਕਰਦੇ ਆ ਡਾਕਟਰ ਨਿੱਜਰ ਸਾਹਿਬ, ਮੈਂ ਤਾਂ ਇਹੀ ਕਹਾਂਗਾ ਕੁਝ ਸ਼ਰਮ ਹੀ ਕਰ ਲਓ ਹੁਣ, ਹੋਰ ਤਾਂ ਕੁਝ ਰਹਿ ਨਹੀਂ ਗਿਆ। ਹੁਣ ਧਰਨੇ ਤੁਹਾਡੇ ਹੀ ਲੱਗਣੇ ਪਹਿਲਾਂ ਤਾਂ। ਹੁਣ ਤੁਸੀਂ ਚੀਫ ਖਾਲਸਾ ਦੀਵਾਨ ਦੇ ਸਾਹਮਣੇ ਲਵਾਉਣੇ ਕਿ ਘਰ ਦੇ ਸਾਹਮਣੇ ਲਵਾਉਣੇ, ਤੁਸੀਂ ਆਪ ਡਿਸਾਈਡ ਕਰ ਲਿਓ। ਅਸੀਂ ਤਾਂ ਹੁਣ ਤੁਹਾਡੇ ਮਗਰ ਆ। ਜੇ ਤੁਸੀਂ ਸਾਡੇ ਵੱਲ ਪਿੱਠ ਕਰ ਲਈ ਆ, ਤੁਸੀਂ ਪੰਥ ਵੱਲ ਪਿੱਠ ਕਰ ਲਈ ਆ, ਤੇ ਬਈ ਪੰਥ ਫਿਰ ਛੱਡਦਾ ਨਹੀਂ ਹੁੰਦਾ। ਠੀਕ ਹੈ, ਜਾਗ ਪਏਗਾ। ਵਾਜਾ ਜਦੋਂ ਅਕਾਲ ਤਖਤ ਸਾਹਿਬ ਤੋਂ ਮਹਾਰਾਜ ਨੇ ਲਾਇਆ ਨਾ, ਹੋ ਸਕਦਾ ਸਾਡੀ ਆਵਾਜ਼ 'ਚ ਓਨਾ ਦਮ ਨਾ ਹੋਏ, ਪਰ ਗੁਰੂ ਕਲਗੀਧਰ ਪਾਤਸ਼ਾਹ ਜਦੋਂ ਆਵਾਜ਼ਾਂ ਲਾਉਣਗੇ ਨਾ, ਤੇ ਫਿਰ ਮਰਜੀ ਵੀਰੇ ਨਿੱਤਰਨਗੇ।
ਸਿੰਘ ਸਾਹਿਬ ਨੇ ਵੀ ਕਿਹਾ ਸੀ ਅੰਦਰੋਂ ਨਾ ਕਿ ਕਾਨੂੰਨ ਬਣਨਾ ਚਾਹੀਦਾ ਵਾ, ਕਿਉਂਕਿ ਜਾਗਤ ਜੋਤ ਆ ਗੁਰੂ ਸਾਹਿਬ ਆ, ਕਿਉਂਕਿ ਜਾਗਤ ਜੋਤ ਨੂੰ ਅਹਿਮ ਦਰਜਾ ਦੇਣਾ ਚਾਹੀਦਾ।
ਜਾਗਤ ਜੋਤ ਦਾ ਐਕਟ ਬਣਿਆ ਹੋਇਆ ਪਹਿਲਾਂ ਆਲਰੇਡੀ, 2008 ਦਾ ਐਕਟ ਹੈ। ਉਸ ਐਕਟ ਨੂੰ ਕੱਢੋ, ਉਹਦੇ ਨਾਲ ਜੋੜ ਕੇ ਉਹਦੇ 'ਚ ਵੀ ਬੇਅਦਬੀ ਲਫ਼ਜ਼ ਆਇਆ। ਕਿਉਂ ਇਹ ਸਾਰੇ ਅਖਤਿਆਰ ਦਿੱਤੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਦੇ 'ਚ ਮੈਂਸ਼ਨਡ ਆ ਕਿ ਬਾਹਰ ਜਦੋਂ ਪਬਲੀਕੇਸ਼ਨ ਹੁੰਦੀ ਸੀ ਉਹਦੇ 'ਚ ਬੇਅਦਬੀ ਹੁੰਦੀ ਸੀ। ਅਸੀਂ ਤਾਂ ਇਹ ਵੀ ਕਹਿੰਦੇ ਆ, ਜੇ ਤੁਹਾਨੂੰ ਹੋਰ ਕੋਈ ਮੁਸ਼ਕਲ ਹੈ ਤੁਸੀਂ ਉਹਨੂੰ ਐਕਸਟੈਂਡ ਕਰ ਲਓ, ਤੁਸੀਂ ਉਹਨੂੰ ਐਕਸਟੈਂਡ ਕਰ ਲਓ। ਜੇ ਜਿਹੜਾ ਜਾਗਤ ਜੋਤ ਲਫ਼ਜ਼ ਤਾਂ ਆਲਰੇਡੀ ਐਗਜ਼ਿਸਟਿੰਗ ਹੈ, ਸਟੇਟ ਐਕਟ ਬਣਿਆ ਹੋਇਆ ਪੰਜਾਬ ਦੇ ਵਿੱਚ, ਸਟੇਟ ਐਕਟ ਬਣਿਆ ਹੋਇਆ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਲਈ, ਜਾਗਤ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਐਕਟ ਜਿਹੜਾ ਬਣਿਆ ਹੋਇਆ।
ਸਕੱਤਰੇਤ ਤੋਂ ਸੁਨੇਹਾ ਗਿਆ ਵਾ ਜਦੋਂ ਸੀਐਮ ਸਾਹਿਬ ਚੱਲ ਗਏ ਸੀ ਨਾ।
ਮੁੱਖ ਮੰਤਰੀ ਸਾਹਿਬ, ਹੁਣ ਤੁਹਾਡੇ ਅੰਦਰ ਕੀ ਹੈ ਤਾਂ ਤੁਸੀਂ ਜਾਣਦੇ ਹੋ ਜਾਂ ਮਹਾਰਾਜ ਜਾਣਦਾ, ਪਰ ਜਿੱਦਾਂ ਦੀਆਂ ਗੱਲਾਂ ਤੁਸੀਂ ਇੱਥੇ ਕੀਤੀਆਂ ਨਾ, ਜੇ ਤੁਸੀਂ ਸੱਚੀ ਮੁੱਚੀ ਸਮਰਪਿਤ ਹੋ ਇਸ ਤਖਤ ਨੂੰ, ਇਸ ਦਰ ਘਰ ਨੂੰ, ਤੇ ਜਿਹੜੀ ਗੱਲ ਸਿੰਘ ਸਾਹਿਬ ਨੇ ਕਹੀ ਉਹਨੂੰ ਲਾਗੂ ਕਰ ਦਿਓ। ਤੁਸੀਂ ਸਾਡਾ ਤਾਂ ਬਣਾ ਦਿਓ ਭਾਈ, ਸਾਨੂੰ ਦੂਜਿਆਂ ਨਾਲ ਕੁਛ ਨਹੀਂਗਾ। ਤੁਸੀਂ ਉਹਨਾਂ ਦੇ ਬਣਾਉਂਦੇ ਰਹੋ, ਭਾਵੇਂ 6 ਮਹੀਨੇ ਹੋਰ ਲੈ ਲਓ, ਹੋਰ ਲੱਗ ਜੇ। ਤੁਸੀਂ ਇਹ ਤਾਂ ਦੱਸੋ ਬੇਅਦਬੀ ਦੂਜੇ ਦੀ ਹੋ ਕਿੱਥੇ ਰਹੀ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਪਵਿੱਤਰ ਬਾਣੀ ਤੋਂ ਕੋਈ ਕਿਤੇ ਨਸ਼ੇੜੀ ਵੀ ਹੁਣ ਤਾਂ ਟਿੱਚਰਾਂ ਕਰਨ ਤੇ ਆ ਗਏ। ਹੁਣ ਹੋਣੀ ਹੋਣੀ ਯਾਰ, ਸ਼ਰਮ ਕਰ ਲਓ ਯਾਰ। ਉਹ ਹੋਰ ਸਾਡਾ ਕੀ, ਤੁਸੀਂ ਕੀ ਅੰਤ ਲੈਣਾ ਸਾਡਾ ਯਾਰ?
ਮੋਰਚੇ ਦੇ ਆਗੂ ਸਾਹਿਬਾਨ ਆ ਵੀਰ।
ਦੱਸੋ ਭਾਈ, ਉਹ ਸਾਡਾ ਕੀ ਅੰਤ ਲੈਣਾ? ਦੋ ਨਸ਼ੇੜੀ ਤੀਜੇ ਨਸ਼ੇੜੀ ਨੂੰ ਕਹਿੰਦੇ ਆ ਉਹ ਜਾ ਗੁਰਦੁਆਰਾ ਸਾਹਿਬ ਬੇਅਦਬੀ ਕਰਕੇ ਤੈਨੂੰ ਨਸ਼ਾ ਦੇਵਾਂਗੇ। ਹੁਣ ਜੇ ਅਸੀਂ ਕਿਸੇ ਦਾ ਸਿਰ ਪਾੜੀਏ, ਕਿਸੇ ਦਾ ਗਾਟਾ ਲਾਈਏ, ਫਿਰ ਤੁਸੀਂ ਕਹਿਣਾ ਵੀ ਇਹ, ਫਿਰ ਤੁਸੀਂ ਸਾਡੇ ਤੇ 302 ਲਾਉਣੀ ਹੈ। ਵੀ ਕੋਈ ਸ਼ਰਮ ਹਯਾ ਹੈਗੀ ਤੁਹਾਨੂੰ?
ਜੇ ਨਿੱਜਰ ਸਾਹਿਬ ਕਰਦੇ ਨੇ ਠੀਕ ਆ, ਨਹੀਂ ਤੇ ਉਹਨਾਂ ਜਿਹੜਾ ਮੁੱਖ ਦਾ ਬਿਆਨ ਆ, ਮੈਂ ਵੀ ਨਾਲ ਸੀ ਸੁਣਿਆ। ਉਹਨਾਂ ਨੇ ਕਿਹਾ ਸੀ ਘਰ ਦੇ ਪੁੱਛਣਾ ਮੈਨੂੰ, ਗੁਆਂਢੀਆਂ ਪੁੱਛਣਾ ਮੈਨੂੰ, ਸ਼ਹਿਰ ਵਾਲਿਆਂ ਪੁੱਛਣਾ ਮੈਨੂੰ, ਮੈਨੂੰ ਇਲਾਕਾ, ਹਾਂਜੀ ਮੈਂ ਨਾਲ ਸੀ, ਇਲਾਕੇ ਵਾਲਿਆਂ ਪੁੱਛਣਾ ਉਹਨੂੰ, ਉਹਨਾਂ ਨਾ ਉਹਨੂੰ ਘਰ ਦੇ ਕਿਸੇ ਨੇ ਪੁੱਛਿਆ, ਨਾ ਉਹਨੂੰ ਗੁਆਂਢੀਆਂ ਪੁੱਛਿਆ, ਨਾ ਸ਼ਹਿਰ ਵਾਲਿਆਂ ਪੁੱਛਿਆ। ਅਸੀਂ ਹੁਣ ਆਉਂਦੇ ਹਾਂ ਇਲਾਕੇ 'ਚ, ਅਸੀਂ ਹੁਣ ਪੁੱਛਣਾ ਵਾ। ਬੇਨਤੀ ਸਾਡੀ ਹੱਥ ਜੋੜ ਕੇ, ਅਸੀਂ ਹੁਣ ਪੁੱਛਣ ਨੂੰ ਤਿਆਰ ਆ। ਜੇ ਤੇ ਬਣਾ ਦਿੰਦੇ ਕਾਨੂੰਨ ਠੀਕ ਆ। ਮੈਂ ਉਦੋਂ ਵੀ ਬਿਆਨ ਦਿੱਤਾ ਸੀ, ਇਹ ਕਿਹਾ ਸੀ ਨਿੱਜਰ ਸਾਹਿਬ ਤੁਹਾਡਾ ਮੁੱਖ ਦਾ ਬਿਆਨ ਆ ਵੀ ਮੈਨੂੰ ਪੁੱਛਣਾ, ਤੁਹਾਨੂੰ ਕਿਸੇ ਨੇ ਨਹੀਂ ਪੁੱਛਿਆ ਨਾ। ਅਸੀਂ ਹੁਣ ਇਲਾਕੇ 'ਚ ਆ ਗਏ, ਅਸੀਂ ਵੀ ਪਿੰਡ 'ਚ ਨਹੀਂ ਆਉਂਦੇ, ਸ਼ਹਿਰ 'ਚ ਨਹੀਂ ਆਉਂਦੇ, ਗੁਆਂਢੀ 'ਚ ਨਹੀਂ ਆਉਂਦੇ, ਇਲਾਕੇ 'ਚ ਅਸੀਂ ਆਉਂਦੇ ਹਾਂ।
ਅਸੀਂ ਇਲਾਕੇ 'ਚ ਆਉਂਦੇ, ਅਸੀਂ ਪੁੱਛਣਾ ਤੁਹਾਨੂੰ, ਹੁਣ ਤੁਸੀਂ ਹੁਣ ਸਾਨੂੰ ਦੱਸਣ ਲਈ ਤਿਆਰ ਹੋ ਜਾਓ ਤੇ ਜਾਂ ਮਿਹਰਬਾਨੀ ਕਰਕੇ ਬਣਾ ਦਿਓ। ਅਸੀਂ ਇੱਥੇ ਹੱਥ ਹੀ ਜੋੜਦੇ ਹਾਂ, ਨਹੀਂ ਤੇ ਫਿਰ ਪਤਾ ਹੀ ਖਾਲਸਾ ਕੀ ਰੂਹ ਵਰਤਦਾ ਹੁੰਦਾ, ਇਹ ਸਾਰਿਆਂ ਨੂੰ ਪਤਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਵੀਰ ਤਜਿੰਦਰ ਸਿੰਘ ਦਾ, ਇਹਨਾਂ ਦੀ ਸਾਰੀ ਟੀਮ ਦਾ, ਗੁਰਮੀਤ ਸਿੰਘ ਹੋਰਾਂ ਦਾ। ਇਹ ਬੜੀ ਮਿਹਨਤ ਕੀਤੀ ਇਹਨਾਂ ਨੇ, ਜਗ੍ਹਾ ਜਗ੍ਹਾ ਤੇ ਪਹੁੰਚ ਪਹੁੰਚ ਕੇ ਸਾਡੇ ਨਾਲ ਖੜ੍ਹੇ ਨੇ ਤੇ ਤੁਸੀਂ ਵੀ ਸਾਰੇ ਇਹਨਾਂ ਵੀਰਾਂ ਦੇ ਨਾਲ ਖੜੋ। ਤੇ ਮੈਂ ਫੇਰ ਇੱਕ ਵਾਰੀ ਅਖੀਰ ਦੇ ਵਿੱਚ ਯੂਕੇ ਯੂਰਪ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ, ਬੜੇ ਬੜੇ ਉੱਥੇ ਉਹ ਸ਼ਕਤੀਆਂ ਬੈਠੀਆਂ ਨੇ ਜਿਨ੍ਹਾਂ ਦੇ ਦਸਤਖਤ ਦੇ ਨਾਲ ਕੋਈ ਚਿੱਠੀ ਆ ਜਾਏ ਨਾ ਤਾਂ ਮੁੱਖ ਮੰਤਰੀ ਨੂੰ ਚੱਕਰ ਪੈ ਜਾਣਗੇ ਵੀ ਇਹ ਗੱਲ ਕਿੱਥੋਂ ਚੱਲ, ਕੰਬਣੀ ਛਿੜ ਜੇਗੀ। ਐਸੇ ਐਸੇ ਉੱਥੇ ਸਿੰਘ ਬੈਠੇ ਨੇ। ਮੈਂ ਸਾਰੇ NRI ਸਾਡੇ ਜਿੰਨੇ ਵੀ ਨੇ, ਭਾਈ ਤੁਹਾਡਾ ਬੜਾ ਵੱਡਾ ਯੋਗਦਾਨ ਸੀ ਸਰਕਾਰ ਬਣਾਉਣ 'ਚ, ਤੇ ਹੁਣ ਜੇ ਕੰਮ ਨਹੀਂ ਕਰਦੀ ਪਈ ਤੇ ਸਿਰ ਕੰਨ ਖਿੱਚੋ ਨਾ ਫਿਰ ਤੁਸੀਂ। ਤੁਸੀਂ ਤਾਂ ਪੰਜਾਬ ਦੇ ਭਲੇ ਦੇ ਵਾਸਤੇ ਸੋਚ ਕੇ ਸਰਕਾਰ ਬਣਵਾਈ ਸੀ ਨਾ। ਉਧਰੋਂ ਡਾਲਰਾਂ ਦੇ ਡਾਲਰ, ਪਤਾ ਨਹੀਂ ਕਿੰਨਾ ਮਾਲ ਭੇਜਿਆ ਤੇ ਕਿੰਨੀਆਂ ਤੁਸੀਂ ਮਤਲਬ ਜਹਾਜ਼ਾਂ ਦੇ ਜਹਾਜ਼ ਭਰ ਕੇ ਵੀ ਆਏ ਸੀ। ਹੁਣ ਇਹਨੂੰ ਪੁੱਛੋ ਤਾਂ ਸਹੀ ਵੀ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਬਣਾ ਦੇ, ਬਾਕੀ ਭਾਈ ਵੇਟ ਕਰਦੇ ਰਹੋ। ਬਾਕੀਆਂ ਵਾਸਤੇ ਵੇਟ ਕਰ।
ਧਰਮ ਗ੍ਰੰਥ ਦਾ ਸਾਹਮਣੇ ਆਈ ਜਾਂਦਾ, ਉਸ ਹਿਸਾਬ ਦੇ ਨਾਲ ਕਾਨੂੰਨ ਬਣਦਾ ਜਾਊਗਾ, ਪਰ ਜਾਗਤ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਸਾਰੇ ਹੀ ਕਹਿ ਰਹੇ ਆ। ਸਿੰਘ ਸਾਹਿਬ ਦਾ ਬਿਆਨ ਵੀ ਆ।
ਸਿੰਘ ਸਾਹਿਬ ਦਾ ਬਿਆਨ ਵੀ ਹੈ, ਸਿੰਘ ਸਾਹਿਬ ਨੇ ਕਿਹਾ, ਤੇ ਜੇ ਤੁਸੀਂ ਸੱਚੀ ਮੁੱਚੀ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਹੋ ਤੇ ਕਾਨੂੰਨ ਬਣਾ ਦਿਓ ਜੀ। ਅਖੀਰ 'ਚ ਇਹੀ ਕਹਿੰਦੇ ਆ, ਇਹ ਤੋਂ ਵੱਧ ਫਿਰ ਬਾਕੀ ਸਮਾਂ ਆਉਣ ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਗੁਰਪ੍ਰੀਤ ਸਿੰਘ ਸਾਡੇ ਨਾਲ ਸੀ, ਮੋਰਚੇ ਦੇ ਆਗੂ ਸਾਹਿਬਾਨ ਆ। 1 ਤਰੀਕ ਤੋਂ 15 ਤਰੀਕ ਤੱਕ ਉਹ ਕਹਿੰਦੇ ਕਿ ਅਸੀਂ ਹੋਕਾ ਦਿੱਤਾ ਸੀ, ਜਗਾਉਣ ਦੀ ਗੱਲ ਕੀਤੀ ਸੀ, ਲੋਕਾਂ ਤੱਕ ਪਹੁੰਚੇ। ਤਕਰੀਬਨ ਅੱਧਾ ਪੰਜਾਬ ਅਸੀਂ ਇਹਦੇ ਫਿਰ ਕੇ ਆਏ ਆ, ਪਿੰਡਾਂ ਦੇ ਵਿੱਚ ਗਏ, ਸੁਨੇਹਾ ਦਿੱਤਾ, ਲੋਕ ਜਾਗਰੂਕ ਵੀ ਹੋਏ। ਕਹਿੰਦੇ ਕਿ ਅੱਜ ਜੇ ਸਾਡੀ ਆਵਾਜ਼ ਨਹੀਂ ਸੁਣਦੇ, ਕਿਉਂਕਿ 1 ਤੋਂ 15 ਤੱਕ ਦਾ ਉਹ ਸਮਾਂ ਸੀ ਕਿ ਅਸੀਂ ਸੁਨੇਹਾ ਦੇਣ ਵਾਸਤੇ ਗਏ ਸੀ, ਤੇ ਹੁਣ ਅਗਲੀ ਰਣਨੀਤੀ ਹੋਊਗੀ। ਸਭ ਤੋਂ ਪਹਿਲਾਂ ਉਹਨਾਂ ਨੇ Indarbir Singh Nijjar, ਜਿਨ੍ਹਾਂ ਦੇ ਘਰ ਦੇ ਘਿਰਾਓ ਦਾ ਕਹਿ ਦਿੱਤਾ ਕਿ ਜੇ ਕੋਈ ਇੱਕ ਅੱਧੇ ਦਿਨ 'ਚ ਹਿਲਜੁਲ ਨਹੀਂ ਹੁੰਦੀ ਤੇ ਅਸੀਂ ਫਿਰ ਘਰ ਦਾ ਘਿਰਾਓ ਕਰਾਂਗੇ। ਸਵੇਰੇ ਇੱਥੇ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਤੇ ਭੋਗ ਪੈਣ ਤੋਂ ਬਾਅਦ ਦੇ ਵਿੱਚ ਅਗਲੀ ਰਣਨੀਤੀ ਇਸ ਜਥੇਬੰਦੀ, ਇਸ ਢਾਂਚੇ ਵੱਲੋਂ ਲਿਖੀ ਜਾਊਗੀ। ਵੇਖਦੇ ਹਾਂ, ਇਹ ਪਹਿਲੀ ਰਣਨੀਤੀ ਤੇ ਉਹ ਲਿਖੀ ਗਈ ਕਿ ਨਿੱਜਰ ਸਾਹਿਬ ਦਾ ਘਰ ਘੇਰਿਆ ਜਾਊਗਾ, ਤੇ ਅਗਲੀ ਰਣਨੀਤੀ ਵੀ ਕਹਿੰਦੇ ਕਿ ਅਸੀਂ ਜ਼ਰੂਰ ਲਿਖਾਂਗੇ। ਨਾਲ ਹੀ ਵਿਦੇਸ਼ਾਂ ਦੀ ਸੰਗਤ ਨੂੰ ਵੀ ਕਹਿ ਦਿੱਤਾ ਉਹਨਾਂ ਨੇ ਕਿ ਜਿੱਥੇ ਤੁਸੀਂ ਇੱਕ ਵਡਮੁੱਲਾ ਯੋਗਦਾਨ ਪਾਇਆ ਸਰਕਾਰ ਬਣਨ ਦੇ ਵਿੱਚ, ਉੱਥੇ ਸੁਨੇਹਾ ਵੀ ਦਿਓ ਇਸ ਸਰਕਾਰ ਨੂੰ, ਪਤਾ ਲੱਗੇ ਕਿ ਗੁਰੂ ਸਾਹਿਬ ਦਾ ਕਾਨੂੰਨ ਬਣਨ ਦੇ ਵਿੱਚ ਦੇਰੀ ਕਿਉਂ ਆ ਤੇ ਅੜਚਣ ਕਿਉਂ ਪੈ ਰਹੀ ਹੈ।